ਆਪਣੀ ਘਰ ਦੀ ਚੁੱਲ੍ਹੇ ਦੀ ਸਵਾਹ ਹੁੰਦੀ ਆ।
ਸਵਾਹ ਘਰ ਦੇ ਚੁੱਲ੍ਹੇ ਦੀ ਸਵਾਹ,
ਸੁਬਾਹ ਪੰਜਾਂ ਦਿਨਾਂ ਛੇਆਂ ਦਿਨਾਂ ਬਾਅਦ ਸਵਾਹ ਦੇ ਨਾਲ ਪੂਰੇ ਕਾਲੇ ਕਰ ਦਿਓ ਉਹਨੂੰ। ਫਾਇਦੇ ਦਾ ਪਤਾ ਹੀ ਨਹੀਂ ਕੀ ਹੁੰਦਾ ਇਹਦਾ।
ਹਾਂ, ਫਾਇਦੇ ਦੱਸੋ ਇਹਨੂੰ।
ਇਹਦੇ ਵਿੱਚ ਗਾਜਰ ਦਾ ਆਪਾਂ ਮਤਲਬ ਮਿਕਸ ਕਰਕੇ ਨਾ
ਆ ਰਾਖਵੇਂ ਗੰਢੇ, ਰਾਖਵੇਂ ਗੰਢਿਆਂ ਦਾ ਦਰਸ਼ਕਾਂ ਨੂੰ ਮਤਲਬ ਸਮਝ।
ਵਿੱਚ ਇਹਦੇ ਇਹ ਇਸ ਤਰ੍ਹਾਂ ਆਹ ਵੇਖੋ, ਆਹ ਕਰੇਲਾ ਉੱਗ ਰਿਹਾ।
ਓ ਹੋ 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 ਉਹ ਇਹਨੂੰ ਕਹਿੰਦੇ ਮਿੱਤਰੋ ਮਿਹਨਤ ਕਿਉਂ ਗੱਗੇ ਮੰਨਦਾ ਲੈ। ਇਹ ਬਈ ਜਿਵੇਂ ਆਹ ਵੀਰ ਹੋਣਗੇ ਜਿਹੜੇ ਤੁਹਾਨੂੰ ਜਿਹੜੇ ਬਿਨਾਂ ਰੇਹ ਸਪਰੇ।
ਜਨਵਰੀ ਨੂੰ ਪਹਿਲੇ ਦਿਨ ਕੱਦੂ ਹਾਰਵੈਸਟਿੰਗ ਕੀਤਾ।
ਛੱਬੀ ਜਨਵਰੀ ਨੂੰ ਪਹਿਲੇ ਦਿਨ ਕੱਦੂ ਆ ਤੇ ਉਦੋਂ ਬਾਈ ਹੋਰੀ ਕੱਦੂ ਤੋੜਦੇ ਪਏ ਹਨਾ। ਤੇ ਇਹ ਹੈ ਮਿਹਨਤ, ਅਸਲ ਮਿਹਨਤਾਂ ਬਾਈ ਜਿਹੜੇ ਇਹਨਾਂ ਨੂੰ, ਠੀਕ ਆ, ਇਹਨੂੰ ਕਹਿੰਦੇ ਆ ਬਈ ਮਿਹਨਤ, ਅਸਲ ਮਿਹਨਤ।
ਇਹ ਮੈਨੂੰ ਇਹ ਇਹ ਵੀਹ ਕੁ ਦਿਨ ਹੋ ਗਏ ਲਾਏ। ਸਾਰੇ ਪੰਜਾਬ ਨਾਲੋਂ ਜ਼ਿਆਦਾ ਵਧੀਆ ਟੇਸਟ ਹੋਊਗਾ ਇਹਦਾ ਜੀ।
ਅੱਛਾ,
ਇਹਦਾ ਟੇਸਟ ਜਿੰਨਾ ਵੀ ਟੇਸਟ ਹੋਊਗਾ ਨਾ ਇਹਦਾ ਨਾ, ਮੈਨੂੰ ਤਾਂ ਲੱਗਦਾ ਵੀ ਸਾਰੇ ਪੰਜਾਬ ਤੋਂ ਜ਼ਿਆਦਾ ਟੇਸਟ ਮਿੱਠਾ ਹੋਊਗਾ।
ਹਾਂ, ਕੁਆਲਿਟੀ ਇਹ ਬਾਈ ਕਿਹੜੀ ਕ- ਕਿਸਮ ਹੈ, ਕੁਆਲਿਟੀ ਦਾ ਨਾਮ ਯਾਦ ਆ?
ਇਹ ਇਹ ਮੈਂ ਮੈਕੋ ਦਾ ਹੀ ਹੈ।
ਅੱਛਾ, ਮੈਕੋ ਦਾ। ਤੂੰ ਰਾਖਵੇਂ ਗੰਢੇ ਕਹਿ ਰਿਹਾ, ਚੱਲ ਵੀ ਨਾ ਦੇ
ਇਹ ਬਈ ਇਹਨਾਂ ਨੂੰ ਇਹ ਗੰਢਾ ਖਰਾਬ ਨਹੀਂ ਹੁੰਦਾ, ਆਪਾਂ ਛੇ ਮਹੀਨੇ ਆਪਾਂ ਰੱਖ ਸਕਦੇ, ਸਟੋਰ ਕਰ ਸਕਦੇ ਆਪਾਂ ਇਹਨਾਂ ਦੀ।
ਵੀ ਆਦੇ ਘਰੇ ਸਟੋਰ ਕਰ ਸਕਦੇ
ਜਿਹੜਾ ਹਾਂ ਘਰੇ ਆਪਾਂ ਸਟੋਰ ਆਪਾਂ ਜਿਹੜੇ ਰੱਖਦੇ ਹੁੰਦੇ ਆਪਾਂ ਘਰੇ ਆਮ, ਇਹਨਾਂ ਟੋਕਰੇ ਪਾ ਕੇ ਖੁੱਲ੍ਹਾ ਰੱਖ ਦਿਓ।
ਹਾਂ। ਹਾਂ ਹਾਂ,
ਜਿਹੜੇ ਬੋਰੀ 'ਚ ਬੰਦ ਰੱਖਾਂਗੇ ਗੰਢਾ ਖਰਾਬ ਆਟੋਮੈਟਿਕ ਗੰਢਾ ਖਰਾਬ ਹੋਣਾ।
ਹੂੰ,
ਇਹਨੂੰ ਖੁੱਲੇ ਤੁਸੀਂ ਪਾ ਕੇ ਟੋਕਰੇ ਦੇ ਵਿੱਚ ਤਾਂ ਛਾਵੇਂ ਰੱਖ ਦਿਓ, ਗੰਢਾ ਛੇ ਮਹੀਨੇ ਨਹੀਂ ਖਰਾਬ ਹੁੰਦਾ।
ਖਰਾਬ ਨਹੀਂ ਹੁੰਦਾ।
ਹਾਂ, ਜਿਹੜਾ ਸਾਡਾ ਦੂਜਾ ਹਾਈਬ੍ਰਿਡ ਗੰਢਾ ਉਹ ਚਟਨੀ ਵਾਲਾ, ਉਹ ਸਾਡੇ ਪਹਿਲਾਂ ਪਹਿਲਾਂ ਹਾਰਵੈਸਟਿੰਗ ਕਰ ਦੇਣਾ ਜਦੋਂ ਕੱਦੂ ਦੀ ਵੱਲ ਸਾਡੇ ਚੱਲਦਾ।
ਹਾਂ, ਵੀ ਮਤਲਬ ਉਹ ਤੁਰੰਤ ਹੀ ਜਿਹੜਾ ਵਰਤੋਂ ਚ ਲੈ ਕੇ ਆਉਣ ਵਾਲਾ,
ਉਹ ਤੁਰੰਤ ਨਹੀਂ ਨਹੀਂ ਦੋ ਦੋ ਢਾਈ ਮਹੀਨੇ ਵੀ ਕੱਢ ਜੂਗਾ।
ਦੋ ਢਾਈ ਮਹੀਨੇ ਉਹ ਜਿਹੜਾ ਹਾਈਬ੍ਰਿਡ ਵੀ ਕੱਢ, ਇਹਨੇ ਛੇ ਮਹੀਨੇ ਕੱਢਣਾ, ਚਾਰ ਮਹੀਨੇ ਜਿਹੜਾ ਪਲੱਸ ਕੱਢ ਜਾਣਾ ਹਨਾ।
ਹਾਂ, ਇਹਨੇ ਛੇ ਮਹੀਨੇ ਕੱਢਣਾ ਇਹਨੇ, ਪਲੱਸ ਕੱਢ ਜਾਣਾ।
ਤੇ ਇਹ ਵੀ ਬਾਈ ਸਾਰਾ ਪੇਠਾ ਹੀ ਆ।
ਇਹ ਵੀ ਆਹ ਗੋਲ ਪੇਠੇ।
ਇੱਕ ਜਿਹੜਾ ਮਾਣੋ ਮਾਣੋ ਪੇਠਾ ਹੀ ਹੁੰਦਾ ਨਾ, ਜਿਹੜਾ ਲੰਮਾ ਜਿਹਾ ਪਹਾੜੀ ਪੇਠਾ ਕਹਦੇ, ਉਹ ਨਹੀਂ ਲਾਇਆ।
ਨਹੀਂ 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 ਨਹੀਂ, ਉਹ ਨਹੀਂ ਉਹ ਨਹੀਂ, ਇਹ ਗੋਲ ਪੇਠੇ ਜਿਹੜੇ ਗੋਲ ਆਵੇ ਗੋਲ ਪੇਠੇ
ਅੱਛਾ, ਗੋਲ ਪੇਠੇ ਲਾਏ ਆਪਾਂ। ਅੱਛਾ, ਲੈ ਵੀ ਮਿੱਤਰੋ, ਆ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਪੂਰਾ ਜਿਹੜਾ ਪੇਠਾ ਮੇਰੇ ਖਿਆਲ ਨਾਲ ਬਾਈ ਉਹ ਬਣ ਜਾਏਗਾ ਦਸਾਂ ਦਿਨਾਂ ਨੂੰ, ਦਸਾਂ ਪੰਦਰਾਂ ਦਿਨਾਂ ਨੂੰ ਜਿਹੜਾ ਪੇਠਾ ਹੈ ਸਾਰਾ ਤਿਆਰ ਹੋ ਜੂ।
ਬਸ। ਹਾਂ, ਪੰਦਰਾਂ ਦਿਨਾਂ ਨੂੰ ਹਾਰਵੈਸਟਿੰਗ ਤੇ। ਆਹ ਵੇਖੋ ਜਾਵੇ ਇੱਧਰ, ਆਵੇ ਆਵੇ ਲੱਗੇ ਕਣਕ ਵੱਢ ਕੇ ਚੱਲਦਾ ਆਪਣੇ ਆਮ ਆਪਣਾ ਬਲ ਬਲਬ ਕੱਦੂ, ਇਹ ਬਲਬ ਕੱਦੂ ਹੈ ਜੀ।
ਅੱਛਾ, ਆ ਮਿੱਤਰੋ ਜਿਹੜਾ ਹੈਗਾ ਬਲਬ ਕੱਦੂ ਆ, ਉਹ ਮੈਕੋ ਦੇ, ਇਹਦਾ ਨਾਮ ਕੀ ਦੱਸਿਆ? ਅੱਛਾ, ਇਹਦਾ ਨਾਮ ਹੈਗਾ ਬਲਬ ਕੱਦੂ, ਜਿਹੜੇ ਬਾਈ ਕਣਕ ਵੱਢ ਕੇ ਜਿਹੜੇ ਚੱਲਣੇ ਆ।
ਕਣਕ ਵੱਢ ਕੇ
ਆਪਾਂ ਮੰਡੀ ਦੇ ਵਿੱਚ ਜਾਂਦੇ ਆ, ਆ ਬਲਬ ਦੀ ਸ਼ੇਪ ਵਰਗਾ ਆ ਗਿਆ ਤੇ ਇਹਦਾ ਬਲਬ ਕੱਦੂ ਬਣ ਗਿਆ। ਇਹ ਤਾਂ ਹੁਣ ਲਾਈਆਂ ਤੇ ਬਾਈ ਦੀਆਂ ਜਿਹੜੀਆਂ ਘਿਓ ਤੋਰੀਆਂ ਤਿਆਰ ਆ, ਲੱਗ ਰਿਹਾ ਫੁੱਲ ਲੱਗੇ ਆ ਬਈ। ਇਹ ਲਾਲ ਆਲੂ ਆ।
ਇਹ ਲਾਲ ਆਲੂ ਆ ਜੀ, ਆਹ ਵੇਖੋ ਆਹ ਵੇਖੋ, ਇਹ ਸਾਰੀਆਂ ਵੱਟਾਂ ਸਾਡੀਆਂ ਸੱਤ।
ਹੂੰ, ਯਾਰ ਮੁੱਕਦੀ ਗੱਲ ਆ ਵੀ ਕੋਈ ਵੈਰਾਈਟੀ ਛੱਡੀ ਨਹੀਂ। ਹਾਂ ਹਾਂ,
ਇਹਦਾ ਜੂਸ ਬਣਾ ਕੇ, ਇੱਕ ਤਾਂ ਇਹਦੇ ਖੂਨ ਦੀ ਆਪਣੀ ਬੰਦੇ ਦੀ ਕਮੀ ਹੁੰਦੀ ਆ,
ਹੂੰ, ਪੇਠੇ ਦੀ ਜਿਹੜੀ ਇਹ ਛੋਟੀ ਭੈਣ ਵੱਜਦੀ ਹੈ, ਠੀਕ ਹੈ, ਇਹਨੂੰ ਜੁਗਨੀ ਪੇਠਾ, ਮਾਣੋ ਪੇਠਾ ਵੀ।
ਛੋਟੀ ਭੈਣ ਵੱਜਦੀ ਆ ਇਹ।
ਅੱਜ ਵਾਲੀ ਜਿਹੜੀ ਵੀਡੀਓ ਨਾ ਥੋੜੀ ਜਿਹੀ ਲੰਮੀ ਜ਼ਰੂਰ ਹੋ ਸਕਦੀ, ਪਰ ਜਿਹੜੀ ਕਹਿ ਦਈਏ ਨਾ ਵੀ ਮੈਂ ਬੇਰੁਜ਼ਗਾਰ ਹਾਂ, ਮੈਂ ਕੀ ਕਰਾਂ, ਮੈਂ ਕੀ ਕਰਨ ਜੋਗਰਾ ਨਹੀਂ, ਅੱਜ ਤੁਹਾਡੇ ਜਿਹੜੇ ਰੌਂਗਟੇ ਖੜੇ ਕਰਨ ਵਾਲੀ ਵੀਡੀਓ ਹੋ ਗਈ। ਰੌਂਗਟੇ ਖੜੇ ਕਰਨ ਵਾਲੀ, ਜਿਨ੍ਹਾਂ ਨੇ ਪੂਰੀ ਦਿਲ ਲਾ ਕੇ ਦੇਖਣਾ ਨਾ, ਤੀਹ ਕਿੱਲੇ ਹੋਣ ਦੇ ਬਾਵਜੂਦ ਬਾਈ ਹੋਰੀ ਜਿਹੜੀ ਸਬਜ਼ੀ ਦੀ ਕਾਸ਼ਤ ਕਰਦੇ ਆ, ਗੁਰੂ ਰਸਾਇ ਇਲਾਕੇ ਦੇ ਵਿੱਚ ਖੜੇ ਆ, ਪਿੰਡ ਝੰਡੂ ਵਾਲੇ ਦੇ ਵਿੱਚ, ਠੀਕ ਹੈ। ਤੇ ਬਾਈ ਨੇ ਜਿਵੇਂ ਮੈਨੂੰ ਫੋਨ ਕਾਲ ਤੇ ਦੱਸਿਆ ਸੀ, ਕਿਹਾ ਸੀ ਆਪਾਂ ਯਾਰ ਇਦਾਂ ਦੀ ਖੇਤੀ ਕਰਦੇ ਆ, ਤੇ ਅੱਜ ਜਿਹੜਾ ਆਉਣ ਦਾ ਮੈਨੂੰ ਮੌਕਾ ਮਿਲਿਆ ਕਿ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਪ੍ਰੋਗਰਾਮ ਬਣਾਉਂਦੇ ਪਏ ਸੀ, ਤੇ ਬਾਈ ਕੋਲੇ ਮੇਰੇ ਖਿਆਲ ਨਾਲ ਨਾ ਕਿੱਲੇ ਸਵਾ ਕਿੱਲੇ ਦੇ ਵਿੱਚ ਆਲ ਓਵਰ ਵੈਰਾਈਟੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਹਲੇ ਮੇਰੇ ਖਿਆਲ ਨਾਲ ਵੀ ਕੱਦੂ ਤੁਸੀਂ ਵਿਆਹਾਂ ਸ਼ਾਦੀਆਂ ਤਾਂ ਜਿਹੜੇ ਦੇਖ ਲਏ ਹੋਣੇ ਆ, ਤੇ ਬਾਈ ਦਾ ਜਿਹੜਾ ਕੱਦੂ ਆ ਨਵ ਅਕਤੂਬਰ ਮਹੀਨੇ ਦਾ ਲੱਗਿਆ ਹੋਇਆ। ਇਸ ਟਾਈਮ ਜਿਹੜੇ ਬਾਈ ਕੱਦੂ ਸੱਤਰ ਰੁਪਏ ਕਿਲੋ ਦੇ ਹਿਸਾਬ ਨਾਲ ਆਪ ਖੁਦ ਵੇਚ ਰਿਹਾ। ਬਾਈ ਕਹਿੰਦਾ ਮੈਂ ਮੰਡੀ ਦੇ ਵਿੱਚ ਨਹੀਂ ਜਾਂਦਾ। ਤੇ ਬਾਈ ਦੀ ਜਿਹੜੀ ਪੜ੍ਹਾਈ ਹੈ ਬੀਏ ਪਾਸ, ਠੀਕ ਹੈ, ਬੀਏ ਪਾਸ। ਅੱਜ ਦੇ ਜਨਰੇਸ਼ਨ ਦੇ ਵਿੱਚ ਜੇ ਨੌਜਵਾਨ ਕਹਿ ਦੇਣਗੇ ਨਾ ਬਈ ਮੈਂ ਬੇਰੁਜ਼ਗਾਰ ਆ, ਤੇ ਬਾਈ ਨੇ ਨੌਕਰੀ ਨਾਕਰੀ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ। ਕਹਿੰਦਾ ਵੀ ਮੇਰੀ ਰੀਸ ਕੋਈ ਨਾ ਮੰਨ ਕੇ ਚਲੋ ਸੱਠ ਸੱਤਰ ਕਿੱਲੇ ਵਾਲਾ ਨਹੀਂ ਕਰ ਸਕਦਾ। ਸੋ ਇਦਾਂ ਦੀਆਂ ਵੀਡੀਓ ਨੂੰ ਇਦਾਂ ਦੇ ਜਿਹੜੇ ਵੀਰ ਆ ਉਹਨਾਂ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ, ਠੀਕ ਹੈ। ਤੇ ਬਾਈ ਤੋਂ ਸਾਰੀ ਜਿਹੜੀ ਜਾਣਕਾਰੀ ਨਾ, ਬਾਈ ਹੋਰੀ ਜਿਹੜੀ ਸਬਜ਼ੀ ਤੋੜਦੇ ਫਿਰਦੇ ਆ ਤੇ ਹਰ ਇੱਕ ਦੁਨੀਆ ਦੀ ਯਾਰ ਦੁਨੀਆ ਦੀ ਹਰ ਇੱਕ ਵੈਰਾਈਟੀ ਲਾ ਰੱਖੀ ਹੈ, ਠੀਕ ਹੈ। ਤੀਹ ਪੈਂਤੀ ਕਿਸਮਾਂ। ਹੁਣ ਜੇ ਮੈਂ ਕੱਲੀ ਕੱਲੀ ਚੀਜ਼ ਦਿਖਾਉਂਗਾ ਬੜੀ ਵੀਡੀਓ ਲੰਬੀ ਹੋ ਜਾਣੀ ਹੈ। ਤੇ ਸੋ ਬਾਈ ਨਾਲ ਗੱਲਬਾਤ ਕਰਦੇ ਆ ਬਾਈ ਕਿਵੇਂ ਸ਼ੌਂਕ ਪਿਆ ਇੰਨੀ ਖੇਤੀ ਹੋਣ ਦੇ ਬਾਵਜੂਦ। ਬਾਈ ਹੋਰੀ ਕਹਿੰਦੇ ਅਸੀਂ ਖੁਦ ਕੰਮ ਕਰਦੇ ਹਾਂ, ਕੋਈ ਲੇਬਰ ਤੋਂ ਨਹੀਂ ਕਰਾਉਂਦੇ, ਮਜ਼ਦੂਰ ਤੋਂ ਨਹੀਂ ਕਰਾਉਂਦੇ, ਰੇਹ ਸਪਰੇ ਸਭ ਕੁਝ ਆਪ ਕਰਨਾ, ਆਪ ਹੀ ਸਬਜ਼ੀ ਵੇਚਣੀ, ਕੋਈ ਮੰਡੀ ਦੇ ਵਿੱਚ ਵੀ ਨਹੀਂ ਸਬਜ਼ੀ ਲੈ ਕੇ ਜਾਣੀ। ਜਿਹੜੀ ਸਬਜ਼ੀ ਬਾਈ ਹੋਰਾਂ ਦਾ ਜਿਹੜਾ ਪਿੰਡ ਤੁਸੀਂ ਦੇਖ ਰਹੇ ਉਹ ਵਾਲਾ ਝੰਡੂ ਵਾਲਾ ਆ ਗਿਆ ਤੇ ਲਗਭਗ ਇਹ ਬਾਰਡਰ ਏਰੀਆ ਆ ਗਿਆ ਜੀ, ਕਿਉਂਕਿ ਪੰਦਰਾਂ ਕਿਲੋਮੀਟਰ ਜਿਹੜਾ ਪਾਕਿਸਤਾਨ ਦਾ ਇੱਧਰ ਬਾਰਡਰ ਆ ਗਿਆ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਲੈ ਵੀ ਹੋਰ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਭਰਾ ਕੀ ਹਾਲ ਚਾਲ ਹੈ?
ਠੀਕ ਹੈ, ਬਹੁਤ ਵਧੀਆ ਜੀ।
ਲੈ ਵੀ ਅੱਜ ਤੁਹਾਨੂੰ ਅਗਾਂਹ ਵਧੂ ਕਿਸਾਨ ਨਾਲ ਮਿਲਾਉਣੇ ਆਪਾਂ, ਅਗਾਂਹ ਵਧੂ ਕਿਸਾਨ। ਬਾਈ ਸਵਾਗਤ ਹੈ ਪਹਿਲਾਂ ਤਾਂ ਤੇਰਾ, ਠੀਕ ਹੈ।
ਤੁਹਾਡਾ ਸਵਾਗਤ ਹੈ ਜੀ।
ਤੇ ਬਾਈ ਜਿਹੜਾ ਤੇਰਾ ਸਾਰਾ ਤਾਮਾ ਜਾਮਾ ਦਾ ਜਿਹੜਾ ਮੈਂ ਦੇਖ ਲਿਆ ਨਾ, ਬਹੁਤ ਜਿਹੜਾ ਮਨ ਖੁਸ਼ ਹੋਇਆ। ਤੇ ਬਾਈ ਦਾ ਤੁਸੀਂ ਪਹਿਰਾਵਾ ਵੇਖੋ, ਸਾਦਗੀ, ਬੀਏ ਪਾਸ ਹੋ ਕੇ ਤੀਹ ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਵੀ ਜਿਹੜੇ ਬਾਈ ਹੋਰੀ ਆਪਦੇ ਹੱਥੀਂ ਕੰਮ ਕਰਦੇ ਆ। ਬਾਈ ਫਿਰ ਤੁਸੀਂ ਮਜ਼ਦੂਰਾਂ ਤੋਂ ਕੁਝ ਵੀ ਨਹੀਂ ਕਰਾਉਂਦੇ?
ਨਹੀਂ, ਥੋੜਾ ਬਹੁਤਾ ਸਾਨੂੰ ਕਰਾਉਣਾ ਪੈਂਦਾ ਜੀ, ਪਰ ਇੰਨਾ ਨਹੀਂ ਜ਼ਿਆਦਾ ਵੀ ਅਸੀਂ ਵੀ ਜ਼ਿਆਦਾ ਸਾਰਾ ਕੰਮ ਹੀ ਮਜ਼ਦੂਰਾਂ ਕਰਾਈਏ ਉਹਨਾਂ ਤੋਂ ਜੀ।
ਅੱਛਾ, ਹੂੰ,
ਫਿਰ ਸਾ- ਸਾਨੂੰ ਉਹਦਾ ਕੀ ਫਿਰ ਬਚਤ ਕੀ ਹੋਣੀ ਹੈ ਜੀ?
ਬਚਤ ਕੀ ਹੋਣੀ?
ਹਾਂ, ਅਸੀਂ ਮਟਰ ਵੀ ਅਸੀਂ ਆਪ ਹੀ ਤੋੜਦੇ ਹਾਂ।
ਹਾਂ
ਦੂਜੇ ਵੱਡੇ ਭਰਾ ਮੇਰੇ ਉਹ ਤੋੜਾਉਣ ਦੇ ਨਾਲ ਮਟਰ ਵੀ ਅਸੀਂ ਆਪ ਹੀ ਤੋੜਦੇ ਹਾਂ। ਜੇ ਮਟਰਾਂ ਤਿੰਨ ਸੌ ਰੁਪਏ ਦਿਹਾੜੀ ਦੇ ਕੇ ਆਪਾਂ ਤੇ ਵੀਹ ਰੁਪਏ ਪੱਚੀ ਰੁਪਏ ਕਿਲੋ ਮਟਰ ਵਿਕਦਾ, ਉਹਦਾ ਕੀ ਫਾਇਦਾ ਫਿਰ ਆਪਾਂ ਨੂੰ?
ਬਿਲਕੁਲ ਬਿਲਕੁਲ। ਲੈ ਬਾਈ ਹੁਣ ਜਿਹੜੀਆਂ ਆਉਣ ਵਾਲੀਆਂ ਵੈਰਾਈਟੀਆਂ ਜਿਹੜੀਆਂ ਆਮ ਪਿੰਡਾਂ ਦੇ ਵਿੱਚ ਲਗਭਗ ਮਾਰਚ ਅਪ੍ਰੈਲ ਦੇ ਵਿੱਚ ਖਰੀਦੀਆਂ ਜਾਣੀਆਂ, ਉਹ ਦੱਸੀ ਤੂੰ ਕਿਹੜੇ ਮਹੀਨੇ ਦੇ ਵਿੱਚ ਜਿਹੜੀਆਂ ਕੱਦੂਆਂ, ਹੁਣ ਕੱਦੂ ਟੁੱਟੇ ਵੇ ਆ, ਠੀਕ ਹੈ, ਤੇ ਕਿਹੜੇ ਮਹੀਨੇ ਦੇ ਵਿੱਚ ਵੱਲਾਂ ਲਾਤੀਆਂ ਸੀ?
ਹਾਂਜੀ ਹਾਂਜੀ। ਇਹ ਅਕਤੂਬਰ ਸਤਾਈ ਅਕਤੂਬਰ ਨੂੰ ਲਾਈਆਂ ਸੀਗੀਆਂ ਜੀ।
ਸਤਾਈ ਅਕਤੂਬਰ ਨੂੰ ਮਿੱਤਰੋ ਲਾਤੀਆਂ ਸੀ, ਅੱਜ ਜਿਹੜੀ ਵੀਹ ਫਰਵਰੀ ਹੋ ਗਈ।
ਹਾਂਜੀ।
ਬਾਈ ਕਿੰਨਾ ਟਾਈਮ ਹੋ ਗਿਆ ਕੱਦੂ ਟੁੱਟਦੇ ਨੂੰ?
ਇਹ ਛੱਬੀ ਜਨਵਰੀ ਨੂੰ ਪਹਿਲੇ ਦਿਨ ਕੱਦੂ ਹਾਰਵੈਸਟਿੰਗ ਕੀਤਾ।
ਛੱਬੀ ਜਨਵਰੀ ਨੂੰ ਪਹਿਲੇ ਦਿਨ ਕੱਦੂ ਆ, ਤੇ ਉਦੋਂ ਕੀ ਰੇਟ ਸੀ ਤੇ ਅੱਜ ਕੀ ਰੇਟ ਚੱਲੀ ਜਾਂਦਾ ਤੇ ਕਿੰਨੇ ਰੁਪਏ ਰੇਟ ਤੱਕ ਤੂੰ ਜਿਹੜਾ ਵੇਚਦਾ ਰਵੇਂਗਾ?
ਉਦੋਂ ਇੱਕ ਵਾਰੀ ਮੈਂ ਬਾਜ਼ਾਰ ਇੱਥੇ ਤਾਂ ਅੱਸੀ ਕੁ ਰੁਪਏ ਵੀ ਵਿਕਿਆ ਸੀ ਇੱਕ ਵਾਰੀ, ਪਹਿਲਾਂ ਖਾਂਦੇ ਨਹੀਂ ਸੀ ਨਾ, ਛੱਬੀ ਜਨਵਰੀ ਠੰਡ ਸੀਗੀ, ਤੇ ਉੱਥੇ ਮੈਂ ਪਝੱਤਰ ਰੁਪਏ ਪਹਿਲੇ ਦਿਨ ਮੈਂ ਗੁਰੂ ਸਾਹਿਬ ਮੰਡੀ ਸੱਤ ਕਿਲੋ ਕੱਦੂ ਲੈ ਗਿਆ ਸੀ, ਪਝੱਤਰ ਰੁਪਏ ਕਿਲੋ ਵਿਕੇ।
ਹਾਂ, ਪਝੱਤਰ ਰੁਪਏ ਕਿਲੋ।
ਹਾਂਜੀ।
ਤੇ ਜਿਹੜੇ ਕਹਿੰਦੇ ਨਾ ਬਾਈ ਇਹ ਰੇਹ ਸਪਰੇਅ ਤੋਂ ਬਿਨਾਂ ਸਾਨੂੰ ਸਬਜ਼ੀ ਚਾਹੀਦੀ, ਆਹ ਵੀਰ ਹੋਣਗੇ ਜਿਹੜੇ ਤੁਹਾਨੂੰ ਜਿਹੜੇ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਸਬਜ਼ੀ ਪੈਦਾ ਕਰਕੇ ਦੇ। ਲੈ ਬਈ ਹੋਰ ਵੈਰਾਈਟੀਆਂ ਦੱਸੀ ਚੱਲਣੀ ਜਿਹੜੀਆਂ ਅਗੇਤੀਆਂ ਵੈਰਾਈਟੀਆਂ ਕੀ ਕੀ ਹੈ ਤੇਰੇ ਕੋਲੇ?
ਵੈਰਾਈਟੀਆਂ ਤੁਹਾਨੂੰ ਅੱਜ ਵਿਖਾ ਦਿੰਦਾ ਸਾਰੀਆਂ।
ਹਾਂ, ਤੂੰ ਕੱਦੂ ਦੀ ਵੈਰਾਈਟੀ ਸਾਨੂੰ ਦੱਸ ਦੇ, ਸਭ ਨਾਂ ਨੂੰ ਪਤਾ ਬਈ ਕੱਦੂ ਦੇ ਵੈਰਾਈਟੀ ਦਾ।
ਹਾਂਜੀ ਹਾਂਜੀ ਹਾਂਜੀ। ਕੱਦੂ ਇਹ ਡੀਪੀਐਸ ਦਾ ਕੱਦੂ ਤੇ ਮੈਕੋ ਦਾ ਜੀ।
ਅੱਛਾ, ਕੈਮਰਾ ਇੱਧਰ ਕਰ ਦੇ। ਤੇ ਮੈਕੋ ਦਾ, ਠੀਕ ਹੈ, ਮੈਕੋ ਦਾ।
ਹਾਂ, ਮੈਕੋ ਦਾ ਜੀ।
ਇੱਕ ਇਹ ਐਡਵਾਂਟਾ ਦਾ ਕੱਦੂ ਹੁੰਦਾ ਬਾਈ, ਉਹ ਕਿਵੇਂ ਹੁੰਦਾ?
ਐਡਵਾਂਟਾ ਦਾ ਕੱਦੂ ਵਧੀਆ ਹੁੰਦਾ ਜੀ।
ਅੱਛਾ, ਇਹ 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 ਤੇਰੀ ਵੈਰਾਈਟੀ ਆ, ਤੁਸੀਂ ਕੱਦੂ ਦੀ ਵੈਰਾਈਟੀ ਦੇਖੋ ਬਈ, ਲਵੇ ਲਵੇ ਜਿਹੜੇ ਬਾਈ ਹੋਰੀ ਕੱਦੂ ਤੋੜਦੇ ਪਏ ਹਨਾ, ਤੇ ਇਹ ਹੈ ਮਿਹਨਤ, ਅਸਲ ਮਿਹਨਤ ਆ ਬਾਈ ਜਿਹੜੇ ਇਹਨਾਂ ਨੂੰ।
ਇਹ ਮੈਨੂੰ ਤਿੰਨ ਸਾਲ ਹੋ ਗਏ ਮੈਕੋ ਦੇ ਮੈਂ ਕੱਦੂ ਲਾਉਣਾ ਹੈ।
ਅੱਛਾ, ਮੈਕੋ ਦੇ ਕੱਦੂ ਲਾਉਣਾ। ਇਹ ਬਾਈ ਜਿਹੜਾ ਬੀਜ ਆ ਤੁਸੀਂ ਕਿੱਥੋਂ ਖਰੀਦਦੇ?
ਮੈਕੋ ਦੇ ਕੱਦੂ।
ਆਪਦਾ ਬਣਾਇਆ ਜਾਂ?
ਨਹੀਂ ਜੀ, ਬੀਜ ਆਪਾਂ ਇਹ ਹੈਗਾ ਜੀ ਫਿਰੋਜ਼ਪੁਰ ਦੇ ਕੋਲੇ।
ਹਾਂ,
ਉੱਥੇ ਹੈਗਾ ਨਰਸਰੀ ਹੈ ਜੀ, ਮਾਨਾ ਦੀ ਨਰਸਰੀ ਹੈ ਜੀ, ਮਾਨਾ ਦੀ।
ਠੀਕ ਹੈ ਜੀ, ਮਾਨਾ ਦੀ ਨਰਸਰੀ ਹੈ।
ਹਾਂਜੀ, ਦੋ ਬਾਬਾ ਜੀ ਹੈ ਜੀ।
ਠੀਕ ਆ। ਆ ਤੁਸੀਂ ਮਿੱਤਰੋ ਦੇਖ ਸਕਦੇ ਆ ਜਿਹੜਾ ਬਾਈ ਨੇ ਵੈਰਾਈਟੀ ਨਾ, ਫਲ ਦੇਖੋ ਕੱਦੂ ਨੇ, ਕੈਮਰਾ ਇਹਨੂੰ ਜ਼ੂਮ ਕਰਕੇ ਦਿਖਾਈ ਚੱਲ, ਇਹ ਨਾ ਫਲ ਕਿੰਨਾ ਚੱਕਿਆ। ਤੇ ਅੱਜ ਵੀਹ ਫਰਵਰੀ ਨੂੰ ਤੇ ਬਾਈ ਕਹਿੰਦਾ ਛੱਬੀ ਜਨਵਰੀ ਨੂੰ ਤੋੜੇ ਸੀ ਨਾ ਆਪਾਂ, ਛੱਬੀ ਜਨਵਰੀ ਨੂੰ ਤੋੜੇ ਆ ਬਾਈ ਸਾਰਾ।
ਹਾਂਜੀ ਹਾਂਜੀ, ਛੱਬੀ ਜਨਵਰੀ ਤੋਂ ਪਹਿਲੇ ਆਹ ਮਟਰ।
ਉਦੋਂ ਤੂੰ ਇਹਨੂੰ ਠੰਡ ਤੋਂ ਬਚਾਇਆ ਹਨਾ, ਠੰਡ ਤੋਂ ਬਚਾਇਆ ਜਿਹੜਾ ਪੇਪਰ ਲਾਇਆ ਸੀਗਾ।
ਹਾਂਜੀ, ਠੰਡ ਤੋਂ ਬਚਾਇਆ ਜੀ।
ਤੇ ਬਾਈ ਹੋਰਾਂ ਕੋਲ ਜਿਹੜਾ ਮਟਰ ਲੌਕੀ ਲੌਕੀ
ਸੰਗਰੇ ਜਾਣ ਕੇ ਬੀਜੇ ਵੀ ਹੌਲੀ ਸਾਈਡਾਂ ਤੋਂ ਪੱਟੀ ਜਾਵਾਂਗੇ ਅਸੀਂ ਤੇ ਬ- ਉਵੇਂ ਮੋਟੇ ਹੋਏ ਜੇ ਇੱਕਦਮ ਵਿਰਲੇ ਆਪਾਂ ਬੀਜ ਤੇ ਉਹ ਮੋਟੇ ਹੋਣਗੇ, ਆਪਾਂ ਨੂੰ ਫਾਇਦਾ ਹੀ ਕੋਈ ਨਹੀਂ ਫਿਰ।
ਹਾਂ ਹਾਂ
ਥੋੜੀ ਥੋੜੀ ਹਾਰਵੈਸਟਿੰਗ ਕਰੀ ਜਾਵਾਂਗੇ ਅਸੀਂ।
ਫਾਇਦਾ ਕੋਈ ਨਹੀਂ। ਸਹੀ ਹੈ, ਸਹੀ ਹੈ, ਸਹੀ।
ਕੋਈ ਦਸ ਕਿਲੋ ਤੋੜ ਲਏ, ਪੰਜ ਕਿਲੋ ਲੈ ਕੇ ਅਗਲੇ ਫਿਰ ਨਾਲ ਦੇ ਨਾਲ ਵਿੱਚ ਲਏ।
ਉਹ ਇਹਦਾ ਰੇਟ ਹੁਣ ਥੋੜਾ ਜਿਹਾ ਡਾਊਨ ਹੋਇਆ ਪਿਆ ਨਾ, ਪੰਜ ਰੁਪਏ ਚੱਲੀ।
ਇਹ ਰੇਟ ਪਹਿਲਾਂ ਦਸ ਰੁਪਏ ਵਿਕਦਾ ਸੀ, ਹੁਣ ਤਾਂ ਪੰਜ ਸੱਤ ਰੁਪਏ ਵਿਕਦਾ ਜੀ।
ਠੀਕ ਹੈ, ਪੰਜ ਸੱਤ ਰੁਪਏ ਚੱਲੀ ਜਾਂਦਾ ਹੁਣ। ਆ ਆਈ ਵਾਲਾ।
ਨਹੀਂ, ਕਰੇਲਾ ਉੱਭਰਿਆ ਨਹੀਂ, ਕਰੇਲਾ ਉੱਭਰਿਆ ਬਹੁਤ ਹੈ ਜੀ ਕਰੇਲਾ ਦਾ।
ਅੱਛਾ, ਦਿਖਾਈ ਕਰਾਂ ਕਰਾਂ।
ਇਹਦੇ ਥੱਲੇ ਆਪਾਂ,
ਲੈ ਵੀ ਕਰੇਲਾ ਦੇਖੋ ਤੁਸੀਂ, ਇਹ ਬਈ ਦੂਸਰਾ ਲੰਮੇ ਵਾਲਾ ਕਰੇਲਾ ਨਾ।
ਹਾਂਜੀ ਹਾਂਜੀ, ਆਹ ਵੇਖੋ ਜੀ, ਆਹ ਲਿਫਾਫੇ ਬਣਾ ਕੇ ਨਾ ਅਸੀਂ ਆਏ, ਇਹਨਾਂ ਥੱਲੇ ਬੀਜ ਨੱਪੇ ਆ ਵਿੱਚ ਇਹਦੇ।
ਹਾਂ, ਓ ਹੋ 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 ਉਹ ਇਹਨੂੰ ਕਹਿੰਦੇ ਮਿੱਤਰੋ ਮਿਹਨਤ ਕਿਉਂ ਗੱਗੇ ਮੰਨਦਾ।
ਇਹ ਇਸ ਤਰ੍ਹਾਂ ਆਹ ਵੇਖੋ, ਆਹ ਕਰੇਲਾ ਉੱਭਰਿਆ।
ਲੈ ਇਹ ਬਈ ਜਿਵੇਂ ਲਾਉਣ ਦਾ ਤਰੀਕਾ ਵੀ ਦੱਸੀ ਚੱਲ ਹੁਣ ਆਪਣੇ।
ਇਹ ਬਸ ਆਹੀ ਆ, ਇਹਦੇ ਚ ਬੀਜ ਨੱਪ ਕੇ ਆਪਾਂ ਉੱਤੇ।
ਹਾਂ, ਨਹੀਂ ਜਦੋਂ ਆਹ ਕਾਗਜ਼ ਪਾਇਆ ਤੇ ਫਿਰ ਇਹ ਗਲਾਸ।
ਨਹੀਂ ਨਹੀਂ, ਕਾਗਜ਼ ਤਾਂ ਪਾਇਆ ਆਪਾਂ, ਇਹ ਹੁਣ ਨੱਪਿਆ ਨਾ, ਇਹ ਠੰਡ ਜ਼ਿਆਦੇ ਸੀਗੀ ਜਦੋਂ ਮੰਨ ਲਾ ਪਹਿਲਾਂ ਕਾਗਜ਼ ਪਾਇਆ ਉਦੋਂ ਤਾਂ ਕਰੇਲੇ ਆਹ ਵੇਖ ਡੇਢ ਸੀ ਬਣ ਗਿਆ ਆਹ ਵੱਲਾਂ, ਆਹ ਕਰੇਲਾ ਜਿਹੜਾ ਬਣ ਗਿਆ ਇਹ ਹੁਣ ਹਾਰਵੈਸਟ ਕਿਤੇ ਹੋ ਜਾਣਾ ਬਸ।
ਅੱਛਾ, ਹੁਣ ਨੱਪੇ ਨਾ। ਹਾਂ ਠੀਕ ਹੈ।
ਇਹ ਇਹ ਹਜੇ ਪੱਚੀ ਤੀਹ ਦਿਨ ਨਹੀਂ ਤਿਆਰ ਹੁੰਦਾ ਕਰੇਲਾ।
ਇਹ ਕਦੋਂ ਤਿਆਰ ਹੋ ਜਾਣਾ ਕਰੇਲਾ ਸਹੀ? ਪੱਚੀ ਤੀਹ ਦਿਨ। ਆਹ ਦੇਖ ਲਓ ਮਿੱਤਰੋ ਤੁਸੀਂ ਸਾਰਾ ਜਿਹੜਾ ਹਨਾ ਬਾਈ ਨੇ ਨਵੇਂ ਨਵਾਂ ਜਿਹੜਾ ਤਿਆਰ ਕੀਤਾ ਤੇ ਅੱਗੇ ਅੱਗੇ ਉਰਾਂ ਲਿਆ ਕਰ।
ਇਹ ਚੋਂ ਇਹਦੇ ਖਰਾਬ ਹੋ ਗਿਆ ਸੀ ਇਹ ਕਰੇਲਾ।
ਲੈ ਆਹ ਦੇਖੋ ਜੀ, ਠੀਕ ਆ, ਇਹਨੂੰ ਕਹਿੰਦੇ ਆ ਵੀ ਮਿਹਨਤ, ਅਸਲ ਮਿਹਨਤ।
ਆ ਇਹ ਇਹ ਵੀਹ ਕੁ ਦਿਨ ਹੋ ਗਏ ਲਾਏ ਨੂੰ। ਪਹਿਲਾਂ ਇਹਨੂੰ ਪਾਣੀ 'ਚ ਬਸ ਲਾ ਲਾ ਦਿਓ ਉੱਪਰੋਂ।
ਤੇ ਇਹ ਜਿਵੇਂ ਕਹਿੰਦੇ ਨੇ ਇਹ ਬੱਚਿਆਂ ਨੂੰ ਪਾਲਣਾ ਪੈਂਦੇ ਏਦਾਂ, ਠੀਕ ਆ, ਇਦਾਂ ਹੁੰਦੇ ਨਾ ਬੱਚਿਆਂ ਨੂੰ ਕਿਸਮਾਂ ਬਈ ਪਾਲ ਕੇ ਰੱਖੀਆਂ। ਤੇ ਬਾਈ ਦਾ ਨਾ ਨਾਲ।
ਆਹ ਰੱਖ ਲਾ ਇਹਨੂੰ ਤਾਂ ਆਪਾਂ ਨੂੰ ਸ਼ਾਇਦ ਪੰਨੇ ਵਾਲੇ ਬਈ ਇੱਕ ਨਾ ਬਾਈ ਵੀਡੀਓ ਆਈ ਸੀ ਤੁਹਾਡੇ ਮੋਬਾਈਲ ਤੇ ਆਈ ਸੀਗੀ, ਉਹ ਕਹਿੰਦੇ ਨਾ ਵੀ ਵੱਲਾਂ ਸਾਡੇ ਐਡੇ ਐਡੇ ਹੋ ਗਈਆਂ ਵੱਡੀਆਂ, ਪੰਨੇ ਥੱਲੇ ਸੀਗੀਆਂ, ਪੰਨਿਆਂ ਨਾਲ ਨਾਲ ਲੱਗ ਕੇ ਖਰਾਬ ਹੋ ਗਏ, ਪੱਤੇ ਪੀ ਖਰਾਬ ਹੋ ਗਏ।
ਹਾਂ ਹਾਂ ਹਾਂ, ਅੱਛਾ ਠੀਕ ਹੈ। ਅੱਛਾ, ਪੰਨੇ ਦੇ ਨਾਲ ਜਿਵੇਂ ਆਹ ਪੰਨੇ। ਹਾਂ, ਅੱਛਾ, ਇਹ ਨਾਲ ਲਾ ਕੇ ਵੱਲ ਵੱਡੀ ਖਰਾਬ ਹੁੰਦੀ।
ਹਾਂ, ਪੰਨਾ ਉੱਪਰ ਦਿੱਤਾ ਸੀ ਨਾ ਐ ਤੇ ਉਹ ਵੱਲ ਵੱਡੀ ਹੋ ਗਈ ਤੇ ਪੱਤੇ ਸੁੱਕ ਗਏ। ਉਹ ਉਹ ਕਹਿੰਦੇ ਇਹ ਤਾਂ ਖਰਾਬ, ਉਹ ਕਹਿੰਦੇ ਖਰਾਬ, ਉਹ ਪੱਤੇ ਨਾਲ ਪੰਨਾ ਨਾਲ ਲੱਗ ਗਿਆ, ਉੱਤੋਂ ਗਰਮੀ, ਉੱਤੋਂ ਧੁੱਪ ਪੈ ਗਈ, ਪੱਤੇ ਵੱਡੇ।
ਹਾਂ, ਉਹਦਾ ਕੀ ਕਾਰਨ ਫਿਰ? ਅੱਛਾ, ਪੰਨਾ ਨਾਲ ਲੱਗਿਆ, ਉਤੋਂ ਹੀਟ ਹੀਟ ਫੜ ਗਏ।
ਹਾਂ ਹਾਂ, ਉਹਨਾਂ ਦਾ ਤਾਂ ਸੌਖਾ ਇਲਾਜ, ਉਹ ਤਾਂ ਐਵੇਂ ਆਖੀ ਜਾਂਦੇ ਸੀ ਇਹਨੂੰ ਜਦੋਂ ਲਾਉਂਗੇ ਤੁਸੀਂ ਜਿਹੜੇ ਪੱਤੇ ਤੁਹਾਡੇ ਸੁੱਕੇ ਸਾਰੇ ਤੋੜ ਦਿਓ ਤੇ ਪੱਤਾ ਆਪਦੀ ਵੱਲ ਫੁੱਟੇ ਹੁੰਦੇ ਸਾਰੇ, ਨਵੇਂ ਸਿਰੋਂ ਵੱਲ ਸਾਰੀ ਗਰੋਥ ਵੱਲ ਕਰ ਲਈ ਸਾਰੀ।
ਹਾਂ, ਅੱਛਾ ਠੀਕ ਹੈ, ਸਾਰੇ ਤੋੜ ਦੇਣੇ ਆ। ਅੱਛਾ, ਨਵੇਂ ਸਿਰੇ ਫੇਰ ਜਿਹੜੀ ਗਰੋਥ ਗਰੋਥ ਹੋ ਜਾਏਗੀ। ਠੀਕ ਹੈ। ਇੱਧਰ ਬਈ ਜਿਹੜਾ ਮਟਰ ਦੀ ਵੀ ਜਾਣਕਾਰੀ ਦੀ, ਇਹ ਜਿਹੜਾ ਪੈਨਸਲ ਮਟਰ ਹੈ ਜਾਂ ਕੋਈ ਹੋਰ ਮਟਰ ਹੈ?
ਨਹੀਂ ਜੀ, ਇਹ ਗੋਲਡਨ ਅਡਵਾਂਟਾ ਦਾ ਹੈਗਾ ਜੀ।
ਅੱਛਾ, ਐਡਵਾਂਟਾ ਦਾ ਗੋਲਡਨ ਮਟਰ ਹੈ।
ਅਡਵਾਂਟਾ ਦਾ ਵੇਖੋ ਮਟਰ ਵੇਖੋ, ਇਹ ਟੇਸਟ ਮੈਨੂੰ ਤਾਂ ਲੱਗਦਾ ਸਾਰੇ ਪੰਜਾਬ ਨਾਲੋਂ ਜ਼ਿਆਦਾ ਵਧੀਆ ਟੇਸਟ ਹੋਊਗਾ ਇਹਦਾ ਜੀ।
ਅੱਛਾ,
ਇਹਦਾ ਟੇਸਟ ਜਿੰਨਾ ਵੀ ਟੇਸਟ ਹੋਊਗਾ ਨਾ ਇਹਦਾ ਨਾ, ਮੈਨੂੰ ਤਾਂ ਲੱਗਦਾ ਵੀ ਸਾਰੇ ਪੰਜਾਬ 'ਚ ਜ਼ਿਆਦਾ ਟੇਸਟ ਮਿੱਠਾ ਹੋਊਗਾ।
ਹਾਂ, ਅੱਛਾ, ਇਹ ਮਿੱਠਾ ਮਟਰ ਹੈ ਐਡਵਾਂਟਾ ਦਾ ਗੋਲਡ।
ਹਾਂ, ਇਹ ਸਾਰਿਆਂ ਤੋਂ। ਹਾਂ, ਅਡਵਾਂਟਾ ਦਾ ਗੋਲਡ।
ਲੈ ਵੀ ਤੁਸੀਂ ਮਟਰ ਦੀ ਜਿਹੜੀ ਕੁਆਲਿਟੀ ਚੈੱਕ ਕਰੋ, ਠੀਕ ਹੈ।
ਭਰੇ ਪਏ ਆ ਦਾਣੇ। ਇਹ ਐਡਵਾਂਟਾ ਦਾ ਬੀਜ ਆ ਹਨਾ। ਤੇ ਬਾਈ ਲਾ ਵੀ ਕਿਉਂਕਿ ਵੀਡੀਓ ਆਪਾਂ ਸਾਰਿਆਂ ਨੂੰ ਸਿਹਤ ਲਈ ਬਣਾਉਣੀ ਹੈ, ਤੇ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਰਹੂਗਾ, ਤੇ ਤੁਸੀਂ ਜਿਹੜਾ ਨਾ ਬਾਈ ਤੋਂ ਕਿਸੇ ਵੀ ਤਰ੍ਹਾਂ ਦੀ ਬਾਈ ਜਾਣਕਾਰੀ ਹੁਣ ਦੇਣੀ ਪੈਣੀ ਹੈ ਤੈਨੂੰ।
ਐਡਵਾਂਟਾ ਦਾ ਬੀਜ। ਹਾਂਜੀ ਹਾਂਜੀ, ਜਾਣ ਕੇ ਦੇਵਾਂਗੇ ਜ਼ਰੂਰ।
ਕੋਈ ਵੀ ਬੰਦੇ ਦਾ ਫੋਨ ਆਵੇ, ਭਲਾ ਹੀ ਕਰਨਾ ਆਪਾਂ ਸਾਰਿਆਂ ਦਾ।
ਤੇ ਮੰਨ ਕੇ ਚੱਲੋ ਇੱਥੇ ਆਪਾਂ ਰੇਤ ਰੇਤ ਆ, ਮੈਂ ਯੂਰੀਆ ਤਾਂ ਬਹੁਤ ਗੋਲ ਪੇਠਾ ਜੀ।
ਇਹ ਗੋਲ ਪੇਠਾ, ਇਹ ਗੋਲ ਪੇਠਾ ਮਿੱਤਰੋ। ਨਹੀਂ ਹਾਲੇ ਪੇਠਾ ਬਣਨਾ ਸ਼ੁਰੂ ਹੋ ਗਿਆ ਕਿ ਨਹੀਂ?
ਇਹ ਯੂਰੀਆ ਤਾਂ ਮੈਂ ਪਾਉਂਦੇ ਨਹੀਂ ਪੇਠੇ ਪਰ ਲੱਗਣ
ਲੈ ਵੀ ਗੋਲ ਪੇਠਾ ਤੁਸੀਂ ਵੇਖੋ ਹਨਾ, ਕਿਉਂਕਿ ਅਗੇਤੀਆਂ ਸਬਜ਼ੀਆਂ, ਅਗੇਤੀਆਂ ਸਬਜ਼ੀਆਂ।
ਆ ਲੱਗਿਆ,
ਹੂੰ
ਆ ਲੱਗਿਆ ਵੇ।
ਆਹ ਦੇਖੋ ਮਿੱਤਰੋ ਤੁਸੀਂ ਪੇਠੇ ਦੀ ਨਾ ਕੁਆਲਿਟੀ। ਇਹ ਬਾਈ ਕਿਹੜੀ ਕਿਸਮ ਹੈ, ਕੁਆਲਿਟੀ ਦਾ ਨਾਮ ਯਾਦ ਆ?
ਇਹ ਇਹ ਮੈਂ ਮੈਕੋ ਦਾ ਹੀ ਹੈ।
ਅੱਛਾ, ਮੈਕੋ ਦਾ। ਤੂੰ ਰਾਖਵੇਂ ਗੰਢੇ ਕਹਿ ਰਿਹਾ, ਚੱਲ ਵੀ ਨਾ।
ਹਾਂਜੀ,
ਆਹ ਰਾਖਵੇਂ ਗੰਢੇ, ਰਾਖਵੇਂ ਗੰਢਿਆਂ ਦਾ ਦਰਸ਼ਕਾਂ ਨੂੰ ਮਤਲਬ ਸਮਝਾ ਦੇ
ਇਹ ਬਈ ਇਹਨਾਂ ਨੂੰ ਇਹ ਗੰਢਾ ਖਰਾਬ ਨਹੀਂ ਹੁੰਦਾ, ਆਪਾਂ ਛੇ ਮਹੀਨੇ ਆਪਾਂ ਰੱਖ ਸਕਦੇ, ਸਟੋਰ ਕਰ ਸਕਦੇ ਆਪਾਂ ਇਹਨਾਂ ਦੀ।
ਵੀ ਆਦੇ ਘਰੇ ਸਟੋਰ ਕਰ ਸਕਦੇ
ਜਿਹੜਾ ਹਾਂ ਘਰੇ ਆਪਾਂ ਸਟੋਰ ਆਪਾਂ ਜਿਹੜੇ ਰੱਖਦੇ ਹੁੰਦੇ ਆਪਾਂ ਘਰੇ ਆਮ, ਇਹਨਾਂ ਟੋਕਰੇ ਪਾ ਕੇ ਖੁੱਲ੍ਹਾ ਰੱਖ ਦਿਓ।
ਹਾਂ। ਹਾਂ ਹਾਂ
ਜਿਹੜੇ ਬੋਰੀ 'ਚ ਬੰਦ ਰੱਖਾਂਗੇ ਗੰਢਾ ਖਰਾਬ ਆਟੋਮੈਟਿਕ ਗੰਢਾ ਖਰਾਬ ਹੋਣਾ।
ਹੂੰ
ਇਹਨੂੰ ਖੁੱਲੇ ਤੁਸੀਂ ਪਾ ਕੇ ਟੋਕਰੇ ਦੇ ਵਿੱਚ ਤਾਂ ਛਾਵੇਂ ਰੱਖ ਦਿਓ, ਗੰਢਾ ਛੇ ਮਹੀਨੇ ਨਹੀਂ ਖਰਾਬ ਹੁੰਦਾ।
ਖਰਾਬ ਨਹੀਂ ਹੁੰਦਾ।
ਹਾਂ, ਜਿਹੜਾ ਸਾਡਾ ਦੂਜਾ ਹਾਈਬ੍ਰਿਡ ਗੰਢਾ ਉਹ ਚਟਨੀ ਵਾਲਾ, ਉਹ ਸਾਲੇ ਪਹਿਲਾਂ ਪਹਿਲਾਂ ਹਾਰਵੈਸਟਿੰਗ ਕਰ ਦੇਣਾ ਜਦੋਂ ਕੱਦੂ ਦੀ ਵੱਲ ਸਾਡੇ ਬਣ
ਹਾਂ, ਵੀ ਮਤਲਬ ਉਹ ਤੁਰੰਤ ਹੀ ਜਿਹੜਾ ਵਰਤੋਂ ਚ ਲੈ ਕੇ ਆਉਣ ਵਾਲਾ,
ਉਹ ਤੁਰੰਤ ਨਹੀਂ ਨਹੀਂ ਦੋ ਦੋ ਢਾਈ ਮਹੀਨੇ ਵੀ ਕੱਢ ਜੂਗਾ।
ਦੋ ਢਾਈ ਮਹੀਨੇ ਉਹ ਜਿਹੜਾ ਹਾਈਬ੍ਰਿਡ ਵੀ ਕੱਢ, ਇਹਨੇ ਛੇ ਮਹੀਨੇ ਕੱਢਣਾ, ਚਾਰ ਮਹੀਨੇ ਜਿਹੜਾ ਪਲੱਸ ਕੱਢ ਜਾਣਾ ਹਨਾ।
ਹਾਂ, ਇਹਨੇ ਛੇ ਮਹੀਨੇ ਕੱਢਣਾ ਇਹਨੇ ਪਲੱਸ ਕੱਢ ਜਾਣਾ।
ਤੇ ਇਹ ਵੀ ਬਾਈ ਸਾਰਾ ਪੇਠਾ ਹੀ ਆ।
ਇਹ ਵੀ ਆਹ ਗੋਲ ਪੇਠੇ।
ਇੱਕ ਜਿਹੜਾ ਮਾਣੋ ਮਾਣੋ ਪੇਠਾ ਹੀ ਹੁੰਦਾ ਨਾ, ਜਿਹੜਾ ਲੰਮਾ ਜਿਹਾ ਪਹਾੜੀ ਪੇਠਾ ਕਹਦੇ, ਉਹ ਨਹੀਂ ਲਾਇਆ?
ਨਹੀਂ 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 ਨਹੀਂ, ਉਹ ਨਹੀਂ ਉਹ ਨਹੀਂ, ਗੋਲ ਪੇਠੇ ਜਿਹੜੇ ਗੋਲ ਆਵੇ ਗੋਲ ਪੇਠੇ
ਅੱਛਾ, ਗੋਲ ਪੇਠੇ ਲਾਏ ਆਪਾਂ। ਅੱਛਾ ਲੈ ਵੀ ਮਿੱਤਰੋ ਆ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਪੂਰਾ ਜਿਹੜਾ ਪੇਠਾ ਮੇਰੇ ਖਿਆਲ ਨਾਲ ਬਾਈ ਬਣ ਜਾਏਗਾ ਦਸਾਂ ਦਿਨਾਂ ਨੂੰ, ਦਸਾਂ ਪੰਦਰਾਂ ਦਿਨਾਂ ਨੂੰ ਜਿਹੜਾ ਪੇਠਾ ਹੈ ਸਾਰਾ ਤਿਆਰ ਹੋ ਜੂ।
ਬਸ। ਹਾਂ, ਪੰਦਰਾਂ ਦਿਨਾਂ ਨੂੰ ਹਾਰਵੈਸਟਿੰਗ ਤੇ। ਆਹ ਵੇਖੋ ਜਾਵੇ ਇੱਧਰ, ਆਵੇ ਆਵੇ ਲੱਗੇ।
ਲੈ ਬਾਈ ਆ ਆਪਣੀ ਜਿਹੜੀ ਸੌਂਫ ਆ ਗਈ ਹੈ ਨਾ, ਇਹ ਸੌਂਫ ਆ ਗਈ ਹੈ।
ਹਾਂਜੀ ਹਾਂਜੀ, ਸੌਂਫ।
ਲੈ ਵੀ ਨੇੜੇ ਹੋ ਕੇ ਸ਼ਾਟ ਲਈ ਚੱਲੀ। ਲੈ ਵੀ ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਦੇ ਦੇ, ਅਸੀਂ ਤਾਂ ਵੈਸੇ ਲਾਉਣੇ ਆ, ਬਹੁਤ ਕਿਸਾਨ ਵੀਰ ਜਿਹੜੇ ਲਾਉਂਦੇ ਘਰ ਦੀ ਆ, ਇਹਦੇ ਬਾਰੇ ਦੱਸੀ, ਇਹਦਾ ਬੀਜ ਕੀ ਦਾ ਕੀ ਨਾਮ ਆ ਸਾਰਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਬੀਜ ਦਾ ਤਾਂ ਨਹੀਂ ਆਪਾਂ ਨੂੰ ਪਤਾ ਵੈਸੇ ਜੀ, ਤੇ ਇਹ ਆਪਾਂ ਘਰੇ ਖਾਣ ਵਾਸਤੇ ਅਸੀਂ ਵਰਤ ਲੈਂਦੇ ਆ ਜੀ।
ਅੱਛਾ, ਖਾਣ ਵਾਸਤੇ ਘਰੇ ਵਰਤਦੇ ਨੇ, ਕਿਉਂਕਿ ਇਹਦੀ ਥੋੜੀ ਜਿਹੀ ਕਿਸਾਨ ਭਰਾਵੋ ਮਿਹਨਤ ਲੱਗਦੀ, ਕਿਉਂਕਿ ਇਦਾਂ ਦੇ ਜਿਹੜੀਆਂ ਨਾ ਜਿਵੇਂ ਆਪਾਂ ਨਰਮੇ ਦੀ ਚਗਾਈ ਹੁੰਦੀ ਹੈ, ਇਦਾਂ ਥੋੜਾ ਬਈ ਤੋੜਨੀ ਪੈਂਦੀ ਇਹਨੂੰ, ਤੋੜਨੀ ਪੈਂਦੀ ਇੱਕੋ ਦਮ, ਜਿਹੜੀ ਫਸਲ ਨਹੀਂ ਕੱਟੀ ਜਾਂਦੀ।
ਹਾਂ, ਘਰੇ ਚਾਹ ਚੁ ਪਾਉਣ ਵਾਸਤੇ ਤੋੜਨੀ ਪੈਂਦੀ। ਹਾਂਜੀ ਹਾਂਜੀ, ਇੱਕੋ ਇੱਕੋ ਦਾ ਨਹੀਂ ਫਸਲ ਕੱਟੀ ਜਾਣੀ ਜੀ।
ਹਾਂ, ਕਿਉਂਕਿ ਜਿਵੇਂ ਜਿਵੇਂ ਇਹਦੇ ਫੁੱਲ ਬਣੀ ਜਾਣੇ ਉਵੇਂ ਤੋੜ ਕੇ ਮੁੜ ਕੇ ਸਾਡੇ ਬਾਈ ਤਰੀਕਾ ਜਿਹੜਾ ਮਾਤਾ ਮੇਰੀ ਐ ਭੋਰਦੀ ਕਿ ਅੱਛਾ ਜਾਂ ਐ ਭੋਰ ਲਓ ਜਾਂ ਸੁੱਕ ਗਏ।
ਉਵੇਂ ਜਿਹੜੀ ਐ ਐ ਭੋਰਨੀ ਪੈਂਦੀ ਇਹਨੂੰ, ਇਹਨੂੰ ਐ ਕਰਕੇ, ਹਾਂ ਹਾਂ, ਐ ਸੁੱਕ ਕੇ ਜਿਹੜੇ ਅੱਡੋ ਅੱਡ ਫੁੱਲ ਹੌਲੀ ਸੁੱਕਣਗੇ, ਉਹਨੇ ਕੁ ਤੋੜ ਕੇ ਅਸੀਂ ਪਾਲਨੇ ਆ ਲਿਫਾਫੇ 'ਚ, ਉਹ ਘਰੇ ਉਹਨੂੰ ਭੋਰ ਕੇ ਤੇ ਘਰੇ ਰੱਖ ਲਈ ਤੇ ਉਦੋਂ।
ਹਾਂ, ਕਿਉਂਕਿ ਮੇਰੇ ਹਿਸਾਬ ਨਾਲ ਜਿਹੜੀ ਜੇ ਬਾਜ਼ਾਰ ਦੇ ਵਿੱਚੋਂ ਮਿੱਤਰੋ ਆਪਾਂ ਸੌਂਫ ਲੈਣੀ ਹੈ ਨਾ ਤਾਂ ਦੋ ਢਾਈ ਸੌ ਰੁਪਏ ਦੀ ਬਈ ਕੀਮਤ ਹੈ ਚੰਗੀ ਸੌਂਫ ਦੀ ਜਿਹੜੀ।
ਹਾਂ ਹਾਂ, ਹੈਗੀ ਹੈਗੀ। ਇੱਕ ਬਈ ਆ ਜਿਹੜਾ ਆਹ ਕੱਦੂ ਹੈ ਇਹਦੇ, ਉਹ ਹੈਗਾ ਮੈਕੋ ਦੇ ਕੱਦੂ।
ਹਾਂ, ਅੱਛਾ, ਉਹ ਮੈਕੋ ਦੇ ਕੱਦੂ ਹੈ।
ਇਹ ਹੈਗਾ ਇਹ ਬਲਬ ਕੱਦੂ, ਇਹ ਕਣਕ ਵੱਢ ਕੇ ਚੱਲਦਾ ਆਪਣੇ ਆਮ ਆਪਣਾ ਬਲਬ ਬਲਬ ਕੱਦੂ, ਇਹ ਬਲਬ ਕੱਦੂ ਹੈ ਜੀ।
ਅੱਛਾ, ਆ ਮਿੱਤਰੋ ਜਿਹੜਾ ਹੈਗਾ ਬਲਬ ਕੱਦੂ ਆ, ਉਹ ਮੈਕੋ ਦੇ, ਇਹਦਾ ਨਾਮ ਕੀ ਦੱਸਿਆ? ਅੱਛਾ, ਇਹਦਾ ਨਾਮ ਹੈਗਾ ਬਲਬ ਕੱਦੂ, ਜਿਹੜੇ ਬਾਈ ਕਣਕ ਵੱਢ ਕੇ ਜਿਹੜੇ ਚੱਲਣੇ ਆ, ਕਣਕ ਵੱਢ ਕੇ ਜਦੋਂ ਕਣਕ ਤੂੜੀ ਵਾਲੀਆਂ ਮਸ਼ੀਨਾਂ ਚੱਲਦੀਆਂ ਉਦੋਂ ਬਾਈ ਆਪਾਂ ਨੂੰ ਜਿਹੜੇ ਹਨਾ,
ਕਣਕ ਵੱਢ ਕੇ ਚੱਲਦੇ ਆਮ ਆਪਣੇ। ਹਾਂ ਹਾਂ, ਤੇ ਆਵੇ ਆਹ ਵੇਖੋ ਜੀ ਬਲਬ ਕੱਦੂ ਲੱਗੇ ਪਏ ਇੱਧਰ ਵੇਖੋ ਜੀ ਆਵੇ।
ਆਹ ਵੇਖੋ ਬਈ ਬਲਬ ਕੱਦੂ ਦਾ ਜਿਹੜਾ ਤੁਸੀਂ ਨੇੜੇ ਆ ਕੇ ਦਿਖਾ, ਇਹਨੂੰ ਅਸਲ ਦੇ ਵਿੱਚ ਬਲਬ ਕੱਦੂ ਕਹਿੰਦੇ ਆ, ਕਿਉਂਕਿ ਆਪਾਂ ਮੰਡੀ ਦੇ ਵਿੱਚ ਜਾਂਦੇ ਆ, ਆ ਬਲਬ ਦੀ ਸ਼ੇਪ ਵਰਗਾ ਆ ਗਿਆ ਤੇ ਇਹਦਾ ਬਲਬ ਕੱਦੂ ਬਣ ਗਿਆ। ਇਹਨੂੰ ਅਸਲ ਦੇ ਵਿੱਚ ਜਿਹੜਾ ਬਲਬ ਉਹ ਗੋਲ ਕੱਦੂ ਸੀ ਹਨਾ, ਉਹ ਹੈਗਾ।
ਹਾਂ, ਉਹ ਗੋਲ ਕੱਦੂ ਲੱਗ ਗਏ।
ਅੱਛਾ, ਇਹ ਪਹਿਲਾਂ ਚੱਲਣ ਲੱਗ ਪਏ।
ਇਹ ਵੀ ਪੰਦਰਾਂ ਦਿਨਾਂ ਨੂੰ ਹਾਰਵੈਸਟਿੰਗ ਚ ਆ ਜਾਣੇ ਇਹ।
ਓਕੇ ਓਕੇ, ਘਿਓ ਤੋਰੀ ਆ, ਘਿਓ ਤੋਰੀ ਦੇਖਦੇ ਆ। ਘਿਓ ਤੋਰੀ ਹੁਣ ਅਸੀਂ ਤਾਂ ਹੁਣ ਲਾਈ ਆ, ਤੇ ਬਾਈ ਦੀਆਂ ਜਿਹੜੀਆਂ ਘਿਓ ਤੋਰੀਆਂ ਤਿਆਰ ਆ, ਲੱਗ ਰਿਹਾ ਫੁੱਲ ਲੱਗੇ ਤਾਂ ਬਈ ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਦੇ ਦੇ।
ਹਾਂਜੀ, ਇਹ ਵੀ ਐਨ ਆਰ ਦੀ ਤੋਰੀ ਹੈ ਜੀ।
ਐਨ ਆਰ ਦੀ, ਵੀ ਐਨ ਆਰ ਦੀ ਤੋਰੀ ਹੈ, ਠੀਕ ਆ।
ਵੀ ਐਨ ਆਰ। ਹਾਂਜੀ, ਆਹ ਵੇਖੋ ਫੁੱਲ ਲੱਗੇ ਪਏ ਇਹ ਬਸ,
ਲੈ ਵੀ ਆਹ ਜਿਹੜਾ ਫਲ ਪੂਰਾ ਜਿਹੜਾ ਭਰਿਆ ਪਿਆ ਹਨਾ, ਘਿਓ ਤੋਰੀ ਹੈ।
ਆਹ ਫਲ ਲੱਗਣਾ ਬਸ। ਹਾਂਜੀ ਹਾਂਜੀ, ਘਿਓ ਤੋਰੀ, ਇਹ ਏਡੀ ਲੰਮੀ ਤੋਰੀ ਹੋਣੀ, ਸਿੱਧੀ ਜਾਊਗੀ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਸਿੱਧੀ ਜਾਣੀ ਹੈ, ਵਧੀਆ ਇਹ। ਇਹ ਪਹਿਲਾਂ ਉਹਨਾਂ ਨੂੰ ਮੈਂ ਉੱਪਰ ਚੜਾ ਹੁੰਦਾ ਸੀਗਾ ਪਾ ਕੇ ਨਾ ਮਾਰ ਕੇ।
ਇਹ ਸਾਰਾ ਜਦੋਂ ਵੱਲਾ ਇਹ ਕਿੰਨੀ ਤਰੀਕ ਨੂੰ ਬਜਾਂਦ ਹੋ ਗਈ ਸੀ?
ਇਹ ਉਸੇ ਤਰੀਕ ਨੂੰ ਬਜਾ ਸਤਾਈ, ਅਠਾਈ, ਉਨੱਤੀ, ਤੀਹ, ਤਿੰਨਾਂ ਦਿਨਾਂ ਚ ਅਸੀਂ ਸਾਰੀ ਬਣਾ ਲਿਫਾਫਾ।
ਅੱਛਾ, ਉਸੇ ਅਕਤੂਬਰ ਦੇ ਅਕਤੂਬਰ ਦੇ ਵਿੱਚ ਹੀ। ਤੇ ਲਿਫਾਫਾ ਉਦੋਂ ਦੇਣਾ ਦਸੰਬਰ ਦੇ ਵਿੱਚ ਆ ਕੇ ਦਿੱਤਾ ਨਾ ਲਿਫਾਫਾ?
ਨਹੀਂ ਨਹੀਂ, ਲਿਫਾਫਾ ਨਾਲ ਦੀ ਨਾਲ ਹੀ ਸੀ ਜਿਸ ਦਿਨ ਵੱਲ ਵੀ ਲਾਤਾ ਨਾ।
ਨਹੀਂ, ਉਦੋਂ ਤਾਂ ਠੰਡ ਨਹੀਂ ਸੀ ਫਿਰ,
ਨਹੀਂ ਵੀਰੇ, ਠੰਡ ਦੀ ਗੱਲ ਨਹੀਂ ਹੁੰਦੀ, ਉਹ ਬੀਜ ਛੇਤੀ ਉੱਗਰਿਆ ਹੁੰਦਾ, ਉਦੋਂ ਠੰਡ ਤੋਂ ਠੰਡ ਹੋਣ ਤੋਂ ਪਹਿਲਾਂ ਪਹਿਲਾਂ ਵੱਲ ਬਣ ਜਾਂਦੀ ਆ।
ਗਰਮੈਸ਼ ਨਾ ਵੀ ਉਗਰਿਆਂ ਦਾ।
ਗਰਮੈਸ਼ ਨਾਲ ਬੀਜ ਉੱਗਰ ਕੇ ਛੇਤੀ ਉਹ ਵੱਲ ਬਣ ਗਈ, ਬਣ ਕੇ ਚੱਲ ਵੀ ਦਸੰਬਰ ਚੜ੍ਹਨ ਤੋਂ ਪਹਿਲਾਂ, ਬਾਰ੍ਹਵੇਂ ਮਹੀਨੇ ਤੋਂ ਪਹਿਲਾਂ ਵੱਲ ਤਿਆਰ ਹੋ ਗਈ, ਐਡੀ ਬਣ ਗਈ, ਖਰਾਬ ਨਹੀਂ ਹੁੰਦੀ ਵੱਲ ਠੰਡ 'ਚ।
ਹਾਂ ਹਾਂ,
ਫਿਰ ਜੇ ਵੱਲ ਹੀ ਐਡੀ ਰਹੀ ਆਪਣੀ ਤੋਂ ਠੰਡ ਪੈਣ ਲੱਗ ਗਈ, ਬਾਰ੍ਹਵੇਂ ਮਹੀਨੇ ਠੰਡ ਪੈਣ ਲੱਗ ਜਾਂਦੀ ਆਮ ਪੰਦਰਾਂ ਤਰੀਕ ਦਸ ਤਰੀਕ ਤੱਕ ਠੰਡ ਨਾਲ ਐਡੀ ਵੱਲ ਖਰਾਬ ਹੋਊ, ਜੇ ਵੱਡੀ ਹੋਊਗੀ ਫਿਰ ਵੱਲ ਖਰਾਬ ਨਹੀਂ ਹੁੰਦੀ।
ਓਕੇ ਓਕੇ ਓਕੇ, ਠੀਕ ਹੈ। ਹਾਂ, ਸਹੀ ਹੈ, ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਕਿਉਂਕਿ ਨਾ ਜਿਹੜੀਆਂ ਆਪਾਂ ਤੁਹਾਨੂੰ ਉਹ ਵੈਰਾਈਟੀਆਂ ਦਿਖਾਵਾਂਗੇ ਜਿਹੜੀਆਂ ਅਗੇਤੀਆਂ ਬਾਈ ਜਿਹੜਾ ਤਿਆਰ ਕਰ, ਕਿਉਂਕਿ ਜੇ ਕੱਲੀ ਕੱਲੀ ਵੈਰਾਈਟੀ ਹੈ ਤਾਂ ਵੀਡੀਓ ਬੜੀ ਲੰਬੀ ਹੋ ਜਾਣੀ ਹੈ ਤੇ ਤੁਹਾਨੂੰ ਦੇਖਣ ਦੇ ਵਿੱਚ ਹਨਾ ਜਿਹੜੀ ਬੋਰਿੰਗ ਮਹਿਸੂਸ ਹੋਊਗੀ।
ਆਹ
ਤੇ ਅੱਗੇ ਬਾਈ ਹੁਣ ਆਪਾਂ ਕਿਹੜੀ ਵੈਰਾਈਟੀ ਦਿਖਾਉਣ ਜਾ ਰਹੇ ਹਾਂ? ਤੋਰੀਆਂ ਜਿਹੜਾ ਤੁਸੀਂ ਨਾ ਪਹਿਲਾਂ ਦੱਸਿਓ, ਤੋਰੀ ਜਿਹੜੀ ਲੱਗੀ ਪਈ ਹੈ ਨਾ, ਕਿਉਂਕਿ ਆਪਾਂ ਹੱਥ ਨੇ ਇਨਫੈਕਸ਼ਨ ਬਣ ਜਾਂਦੀ।
ਹਾਂਜੀ ਹਾਂਜੀ,
ਆਹ ਦੇਖੋ ਤੋਰੀ ਜਿਹੜੀ ਤਿਆਰ ਹੈ ਇਸ ਟਾਈਮ ਮਿੱਤਰੋ।
ਪੰਦਰਾਂ ਦਸ ਦਿਨਾਂ 'ਚ ਤਿਆਰ ਆ ਜੀ।
ਹਾਂ, ਬਾਈ ਨੇ ਬਾਈ ਤੋਂ ਪੁੱਛਣੀ ਆ।
ਹਾਂਜੀ
ਆ ਆ ਗਿਆ ਬਈ ਆਪਣਾ ਜਿਹੜਾ ਪੰਜਾਬ ਵਾਲਾ ਜਿਹੜਾ ਪਿਓਰ ਛੋਲੀ ਆ, ਠੀਕ ਆ, ਤੁਸੀਂ ਫਲ ਨਾਲ ਜਿਹੜਾ ਬਈ ਭਰਿਆ ਪਿਆ। ਲੈ ਬਈ ਹੁਣ ਇਹਦੇ ਬਾਰੇ ਵੀ ਦੇ ਦੇ ਜਾਣਕਾਰੀ।
ਆਹ ਵੇਖੋ ਜੀ ਫੁੱਲ ਲੱਗੇ, ਆਹ ਫੁੱਲ ਲੱਗੇ ਪਏ, ਇਹ ਦੇਸੀ ਛੋਲੀਆ ਜੀ, ਪਿਓਰ ਦੇਸੀ ਛੋਲੀਆ।
ਹਾਂ
ਇਹ ਜਿਹੜਾ ਆਮ ਆਪਣੇ ਰਾਜਸਥਾਨ ਹਰਿਆਣਾ ਚੋਂ ਆਉਂਦਾ ਉਹ ਤਾਂ ਬੇਕਾਰ ਜਾਂਦਾ, ਖਾਣ 'ਚ ਸਵਾਦ ਨਹੀਂ ਹੁੰਦਾ।
ਹਾਂ
ਇਹ ਜਿਵੇਂ ਮੇਰਾ ਮਟਰ ਸਵਾਦ ਆ ਉਸੇ ਤਰ੍ਹਾਂ ਹੀ ਬਣਨਾ ਇਹ।
ਹਾਂ, ਕਿਉਂਕਿ ਬਈ ਮਟਰ ਨਾ ਮੈਂ ਸੱਚੀ ਕੱਚਾ ਮਟਰ ਖਾ ਕੇ ਸੱਚੀ ਬਹੁਤ ਜਿਹੜਾ ਜ਼ਿਆਦਾ ਮਿੱਠਾ ਮਟਰ ਹੈ।
ਹਾਂਜੀ, ਇਹ ਨਾਲ ਦੀ ਨਾਲ ਤੁਸੀਂ ਹੋਰ ਹੋਰ ਥੋੜਾ ਜਿਹਾ ਦਿਖਾ ਦਈਏ। ਇਹ ਸਾਡਾ ਆਲੂ ਲੱਗਿਆ ਜੀ, ਆਹ ਵੇਖੋ, ਇਹ ਲਾਲ ਆਲੂ ਹੈ ਜੀ, ਆਹ ਵੇਖੋ, ਆਹ ਵੇਖੋ, ਇਹ ਸਾਰੀਆਂ ਵੱਟਾਂ ਸਾਡੀਆਂ ਸੱਤ
ਅੱਛਾ, ਇਹ ਲਾਲ ਆਲੂ ਹੈ। ਹੂੰ ਯਾਰ ਮੁੱਕਦੀ ਗੱਲ ਆ ਵੀ ਕੋਈ ਵੈਰਾਈਟੀ ਛੱਡੀ ਨਹੀਂ ਤੂੰ।
ਛੱਡਣੀ, ਇੱਕ ਵੀ ਵੈਰਾਈਟੀ ਨਹੀਂ ਛੱਡਣੀ ਆਪਾਂ। ਉਹ ਵੇਖਾ ਵੇਖੋ ਜੀ, ਆਲੂ ਐਡਾ ਵਧੀਆ ਬਣਿਆ ਪਿਆ ਸਾਰਾ। ਇਹ ਸਾਰਾ ਹੌਲੀ ਹੌਲੀ ਅਸੀਂ ਤਾਜ਼ਾ ਹੀ ਪੱਟ ਲੈਣਾ ਤੇ ਤਾਜ਼ਾ ਹੀ ਵੇਚ ਦੇਣਾ ਬਸ।
ਹਾਂ, ਤਾਜ਼ਾ ਹੀ ਵੇਚਣਾ, ਕਿਉਂਕਿ ਵੀਰੇ ਜਿਹੜਾ ਕੋਈ ਵੀ ਗੁਰੂ ਸਾਹਿਬ ਰੋਡ ਜਾਂ ਮੁਕਤਸਰ ਰੋਡ ਤੋਂ ਆ ਰਿਹਾ ਨਾ, ਤੇ ਬਾਈ ਕੋਲੇ ਜੇ ਆਪਣੀ ਵੀਡੀਓ ਤੁਸੀਂ ਦੇਖਦੇ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਹਾਂ ਹਾਂ,
ਬਾਈ ਦੀ ਮਿਹਨਤ ਨੂੰ ਜਿਹੜਾ ਹਨਾ, ਮਿਹਨਤ ਜਿਹੜੀ ਹਰ ਇੱਕ ਪੰਜਾਬੀ ਕੋਲੇ ਜਿਹੜੀ ਪਹੁੰਚਦੀ ਹੋ ਜੇ। ਬਾਈ ਬਾਈ ਕਿੰਨੀ ਕੁ ਮਿਹਨਤ ਕਰਕੇ ਜਿਹੜੀ ਸਬਜ਼ੀਆਂ ਤਿਆਰ ਕੀਤੀਆਂ। ਤੇ ਬਾਈ ਜਿਹੜਾ ਕੋਈ ਵੀ ਵੀਰ ਆਉਂਦਾ ਤੇ ਬਾਈ ਕੋਲੋਂ ਜਿਹੜੀ ਸਬਜ਼ੀ ਜ਼ਰੂਰ ਖਰੀਦ ਕੇ ਜਾਇਓ, ਕਿਉਂਕਿ ਬਾਈ ਦਾ ਨਾ ਦਾਅਵਾ ਹੀ ਹੈ। ਕਿਉਂਕਿ ਮੈਂ ਹੁਣ ਇੱਥੇ ਵੀਡੀਓ ਬਣਾ ਰਿਹਾ, ਮੈਂ ਕੋਲੇ ਖੜਾ, ਮੈਨੂੰ ਖੁਦ ਨੂੰ ਇਹ ਫੀਲ ਹੋ ਰਿਹਾ ਯਾਰ ਵੀ ਇੱਥੋਂ ਵਰਗੀ ਜਿਹੜੀ ਪਿਓਰ ਚੀਜ਼ ਤੁਹਾਨੂੰ ਨਹੀਂ ਮਿਲ ਸਕਦੀ। ਕਿਉਂਕਿ ਲਸਣ ਪਹਿਲਾਂ ਤਾਂ ਯਾਰ ਵਿਰਲੀ ਕਾਹਤੋਂ ਇੰਨੀ ਲਸਣ, ਕੀ ਕਾਰਨ ਇਹਦਾ?
ਆਹ ਲਓ ਜੀ। ਮੇਰੇ ਲਈ ਵੀਰੇ ਇਹ ਵਿਰਲੀ ਅਸੀਂ ਹਲ ਨਾਲ ਬੀਜੀ ਹੈ ਜੀ।
ਅੱਛਾ, ਹਲ ਨਾਲ ਬੀਜੀ ਹੈ।
ਹਾਂਜੀ, ਹਲ ਨਾਲ। ਉਹ ਲਸਣ ਅਸੀਂ ਥਰੋ ਵੀ ਖਾਵਾਂਗੇ, ਲਸਣ ਜਿਹੜੀ ਵਧੀਆ ਆਪਦੀ ਬੀਜੀ ਹੈ ਆਪਦੇ ਖਾਣ ਵਾਸਤੇ ਅਸੀਂ।
ਹਾਂ, ਇਹ ਲਾਲ ਲਸਣ, ਠੀਕ ਹੈ।
ਆਹ ਲਾਲ ਲਸਣ ਆ ਜੀ ਇਹ, ਅਸੀਂ ਹਲ ਨਾਲ ਬੀਜਤੀ, ਥਾਂ ਖਾਲੀ ਸੀ, ਕਾਹਲੀ ਦਾ ਟਾਈਮ ਸੀਗਾ, ਹਲ ਨਾਲ ਹੀ ਬੀਜਤੀ ਮੇਰੇ ਭਰਾ ਨੇ ਮੇਰੇ ਨਾਲ, ਉਹ ਵੀ ਹਲ ਨਾਲ ਬੀਜਤੀ ਜੀ।
ਹੂੰ ਨਹੀਂ, ਜਿਵੇਂ ਆਪਾਂ ਕਣਕ ਬੀਜਦੇ ਨੂੰ ਉਵੇਂ ਹਲ। ਅੱਛਾ, ਤੇ ਵੈਸੇ ਤਾਂ ਯਾਰ ਜ਼ਿਆਦਾਤਰ ਤਾਂ ਕਿਉਂਕਿ ਕਿਸਾਨ ਭਰਾਵੋ ਆਪਾਂ ਐਂ ਬੀਜਦੇ ਆ ਨਾ, ਜਿਵੇਂ ਆਪਾਂ ਗੰਢੇ ਲਾਉਣੇ।
ਉਹ ਸਿੱਟ ਸੱਟ ਕੇ ਹਲ ਜਨ। ਹਾਂਜੀ, ਉਹ ਲਾਈ ਉਵੇਂ ਲਾਉਣੇ ਉਵੇਂ। ਇਹ ਨਾ ਸਾਡੇ ਕੋਲ ਨਿੱਕਾ ਹਲ ਨਹੀਂ ਹੁੰਦਾ ਖਿੱਚਣ ਵਾਲਾ, ਹੱਥ ਵਾਲਾ, ਉਹਦੇ ਨਾਲ ਖਿੱਚ ਕੇ ਤੂੰ ਸਿੱਟੀ ਆਇਆ ਤੇ ਮੈਂ ਖਿੱਚੀ ਆਇਆ।
ਹਾਂ, ਹੱਥ ਵਾਲਾ। ਹਾਂ, ਅੱਛਾ,
ਇਹ ਬਸ ਇੰਨੀ ਕੁ ਹੋ ਗਈ, ਚੱਲ ਖਾਣ ਜੋਗੀ, ਚੱਲ ਬਣ ਜੂਗੀ ਚੱਲ।
ਆਹ ਦੇਖ ਲਓ ਮਿੱਤਰੋ, ਆਹ ਜਿਹੜੀ ਲਸਣ ਆ ਨਾ, ਬਾਈ ਕਹਿੰਦੇ ਵੀ ਹਾਂ ਇਹ ਆਪਾਂ ਹਲ ਨਾਲ ਹੀ ਬੀਜਤੀ ਆ ਬਾਈ। ਉਹ ਗੰਢੇਲਾ ਟੱਪ ਗਈਆਂ ਬਤਾਊ।
ਆਹ ਆਹ ਬਤਾਊਆਂ ਦੇ ਬੂਟੇ ਜੀ, ਹਾਂ ਬੈਂਗਣ ਆ ਫੁੱਲ ਲੱਗ ਪੁਰਸਾ ਵੈਂਗਣ
ਅੱਛਾ, ਜਿਹੜੇ ਬੈਂਗਣ, ਜਿਹੜੇ ਭੁੜਥਾ ਵੈਂਗਣ ਹੁੰਦੇ ਆ। ਲੈ ਵੀ ਆਹ ਜਿਹੜੇ ਭੁੜਥਾ ਵੈਂਗਣ ਵੀ ਇਸ ਵਾਰ ਟਾਈਮ ਤਿਆਰ ਆ ਹਨਾ, ਤੇ ਫੁੱਲ ਲੱਗੇ ਪਏ।
ਆ ਫੁੱਲ ਲੱਗੇ ਪਏ ਆ।
ਇਹ ਆ ਕਿ ਭੁੜਥਾ ਜਿਹਨੂੰ ਬਤਾਊਂ ਵੈਂਗਣ ਵੀ ਆਪਾਂ ਕਹਿ ਸਕਦੇ। ਤੁਸੀਂ ਜਿਹੜੀ ਬਹਿ ਕੇ ਬਹਿ ਕੇ ਐਂ ਕਰਕੇ ਸ਼ਾਰਟ ਲੈ ਕੇ ਦਿਖਾ ਦੇ ਸਾਰੇ ਦਰਸ਼ਕਾਂ ਨੂੰ। ਲੈ ਵੀ ਭਿੰਡੀ ਮੇਰੇ ਖਿਆਲ ਨਾਲ ਬਾਈ ਦਸ ਬਾਰਾਂ ਦਿਨਾਂ ਦੀ ਹੋ ਗਈ ਹੋਣੀ ਹਨਾ।
ਹਾਂਜੀ ਹਾਂ, ਪੰਦਰਾਂ ਦਿਨਾਂ ਦੀ ਹੋ ਗਈ ਜੀ।
ਹਾਂ, ਦਸ ਪੰਦਰਾਂ।
ਪੱਚੀਆਂ ਦਿਨਾਂ ਅੱਜ ਤੋਂ ਭਿੰਡੀ ਲੱਗਣ ਲੱਗ ਗਏ ਨੇ।
ਅੱਛਾ, ਪੱਚੀਆਂ ਦਿਨਾਂ ਨੂੰ ਜਿਹੜੀ ਭਿੰਡੀ ਟੁੱਟ ਜਾਣੀ ਆ।
ਪੱਚੀ ਚਾਲੀ, ਹਾਂ, ਪੰਤਾਲੀ ਦਿਨਾਂ 'ਚ ਭਿੰਡੀ ਲੱਗਣ ਲੱਗ ਜਾਂਦੀ।
ਅੱਛਾ ਬਾਈ, ਇਹਦਾ ਬੀਜ ਕਿਹੜਾ ਇਹ ਹਾਈਬ੍ਰਿਡ ਚ?
ਇਹ ਨਹੀਂ, ਹਾਈਬ੍ਰਿਡ ਹੈ ਜੀ, ਡੀਸੀਐਸ ਦਾ। ਇਹ ਵੀ ਮੈਂ ਉੱਥੋਂ ਲਿਆਂਦਾ ਜੀ ਭੂਰੇ ਕਲਾਂ ਤੋਂ।
ਅੱਛਾ, ਭੋਰੇ ਕਲਾਂ ਤੋਂ ਲੈ ਕੇ।
ਮਾ ਮਾਨਾ ਮਾਨਾ ਨਰਸਰੀ ਬਹੁਤ ਮਸ਼ਹੂਰ ਹੈ ਜੀ ਫਿਰੋਜ਼ਪੁਰ।
ਠੀਕ ਆ।
ਹਾਂਜੀ, ਸਾਰੇ ਸਾਰੇ ਬੀਜ ਮੇਰੇ ਉੱਥੋਂ ਹੀ ਆਉਂਦੇ ਆ ਜੀ।
ਅੱਛਾ ਬਾਈ, ਸਾਰੇ ਬੀਜ ਤੂੰ ਉੱਥੋਂ ਹੀ ਚੱਕਦਾ ਹੈ? ਹੋਰ ਬਾਈ ਆਪਣੀ ਕਿਹੜੀ ਵੈਰਾਈਟੀ ਰਹਿ ਗਈ?
ਹਾਂਜੀ, ਹੋਰ।
ਲੈ ਬਾਈ, ਪਹਿਲਾਂ ਤਾਂ ਇਹ ਦੱਸ ਦੇ, ਹੁਣ ਆਪਾਂ ਨੂੰ ਤਾਂ ਪਤਾ ਆਪਾਂ ਵੀਡੀਓ ਰਿਕਾਰਡ ਕਰਨ ਜਾਂਦੇ ਆ ਡੇਲੀ, ਚੁਕੰਦਰ ਦੇ ਫਾਇਦੇ ਦੱਸ ਦੇ ਬਾਈ, ਚੁਕੰਦਰ ਦੇ ਫਾਇਦੇ ਕੀ ਕੀ ਹੈ?
ਹਾਂਜੀ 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 ਇਹ ਚੁਕੰਦਰ ਦਾ ਆਪਾਂ ਜੂਸ ਬਣਾਉਣੇ ਆਮ ਤਾਂ ਆਪਾਂ ਜੀ, ਪਰ ਇਹਦੇ ਲੋਕਾਂ ਨੂੰ ਫਾਇਦੇ ਦਾ ਪਤਾ ਹੀ ਨਹੀਂ ਕੀ ਹੁੰਦਾ ਇਹਦਾ।
ਹਾਂ, ਜ਼ਿਆਦਾ ਜ਼ਿਆਦਾ ਜੂਸ ਚ। ਹਾਂ, ਫਾਇਦੇ ਦੱਸੋ ਇਹਨੂੰ।
ਇਹਦੇ ਵਿੱਚ ਗਾਜਰ ਦਾ ਆਪਾਂ ਮਤਲਬ ਮਿਕਸ ਕਰਕੇ ਨਾ ਇਹਦਾ ਜੂਸ ਬਣਾ ਕੇ, ਇੱਕ ਤਾਂ ਇਹਦੇ ਖੂਨ ਦੀ ਆਪਣੀ ਬੰਦੇ ਦੀ ਕਮੀ ਹੁੰਦੀ ਆ, ਖੂਨ ਦੀ ਕਮੀ ਪੂਰੀ ਕਰਦਾ।
ਹਾਂ ਹਾਂ ਹੂੰ
ਇੱਕ ਦਿਨ ਤੁਸੀਂ ਇੱਕ ਮਹੀਨਾ ਖਾ ਲਓਗੇ ਨਾ ਇੱਕ, ਤੇ ਚਿਹਰੇ ਦੀ ਆਪਣੀ ਚਮਕ, ਸਰੀਰ ਦੀ ਚਮਕ ਆਪਣੀ ਬਹੁਤ ਹੀ ਜ਼ਿਆਦਾ ਹੋ ਜਾਊਗੀ, ਕੁਆਲਿਟੀ ਜ਼ਿਆਦਾ ਬਣ ਜਾਊਗੀ।
ਹਾਂ, ਬਿਲਕੁਲ ਬਿਲਕੁਲ।
ਹਾਂ, ਇਹਨਾਂ ਬਹੁਤ ਜ਼ਿਆਦਾ ਫਾਇਦੇ ਇਹਨਾਂ ਦੇ।
ਬਾਕੀ ਮਿੱਤਰੋ, ਤੁਸੀਂ ਇਹ ਜਿਹੜੀ ਵੈਰਾਈਟੀ ਹੈ ਨਾ, ਕੋਈ ਜ਼ਿਆਦਾ ਮਹਿੰਗੀ ਨਹੀਂ। ਪੰਜ ਪੀਸ ਆ ਜਿਹੜੇ ਤੁਹਾਨੂੰ ਐਡੇ ਐਡੇ ਜਿਹੜੇ ਪੰਜ ਪੀਸ ਆ ਨਾ, ਆਮ ਜੇ ਮੰਡੀ ਦੇ ਵਿੱਚੋਂ ਜਿਹੜੇ ਸਾਰੇ ਜਿਹੜੇ ਵੀਰ ਉੱਥੇ ਵੇਚਣ ਦੇ ਬੈਠੇ ਆ ਨਾ, ਪੰਜ ਪੀਸ ਤੁਹਾਨੂੰ ਐਡੇ ਐਡੇ ਜਿਹੜੇ ਵੀਹ ਰੁਪਏ ਦੇ ਬਾਈ ਮਿਲੀ ਜਾਂਦੇ।
ਮਿਲ ਮਿਲ ਜਾਂਦੇ।
ਠੀਕ ਹੈ, ਇਹਨੂੰ ਚਾਹੇ ਤੁਸੀਂ ਜੂਸ ਬਣਾ ਕੇ ਪੀ ਸਕਦੇ ਆ, ਠੀਕ ਹੈ, ਗਾਜਰ ਵਿੱਚ ਜੂਸ ਕੱਢ ਕੇ, ਜਾਂ ਇਹਨੂੰ ਜੇ ਨਹੀਂ ਬਾਈ ਇਹਨੂੰ ਬਰੀਕ ਬਰੀਕ ਕੱਟ ਕੇ ਦਹੀਂ ਦੇ ਵਿੱਚ ਵੀ ਲੈ ਲਓ, ਦਹੀਂ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਬਾਈ ਇਦਾਂ ਦੀਆਂ ਜਿਹੜੀਆਂ ਨੈਚੁਰਲ ਚੀਜ਼ਾਂ ਨਾ ਜ਼ਰੂਰ ਇਹ ਤਾਂ ਬਾਈ ਆਪਾਂ ਘਰੇ ਵੀ ਉਗਾ ਸਕਦੇ।
ਹਾਂਜੀ ਹਾਂਜੀ। ਗਾਜਰ ਵਿੱਚ ਮਿਕਸ ਕਰਕੇ, ਦਹੀਂ ਵਿੱਚ, ਦਹੀਂ, ਹਾਂਜੀ ਦਹੀਂ,
ਇਹ ਬਾਈ ਵੈਸੇ ਥੋੜੀ ਜਿਹੀ ਨਾ ਲੰਮੀ ਕਿਸਮ ਦੀ ਵੈਰਾਈਟੀ ਹੈ, ਬਣਦੀ ਟਾਈਮ 'ਚ ਹੈ, ਚਾਰ ਮਹੀਨਿਆਂ ਬਾਅਦ।
ਹਾਂਜੀ। ਹਾਂ, ਨਹੀਂ, ਹਾਂ, ਇਹ ਇਹ ਚਾਰ ਮਹੀਨਿਆਂ ਬਾਅਦ ਬਣਿਆ ਜੀ ਉਸੇ, ਹਾਂ, ਚਾਰ ਮਹੀਨੇ ਪੂਰੇ ਉਸੇ ਦਿਨ ਹੀ ਲਾਏ ਜੀ, ਸਤਾਈ ਅਕਤੂਬਰ ਨੂੰ ਲੱਗੇ ਇਹ।
ਹਾਂ, ਸਤਾਈ ਸਤਾਈ ਅਕਤੂਬਰ ਨੂੰ ਸਾਰੇ ਲੱਗੇ
ਹਾਂ, ਸਤਾਈ ਅਕਤੂਬਰ ਨੂੰ ਚੌਥਾ ਮਹੀਨਾ ਚੱਲਿਆ, ਚੌਥੇ ਦਿਨ ਚ ਬੰਦੇ ਇਹ। ਤੇ ਗੰਢਾ, ਹਰਾ ਗੰਢਾ, ਇਹ ਚਾਰ ਚਾਰ ਮਹੀਨੇ ਦੀ ਫਸਲ ਆ।
ਚਾਰ ਚਾਰ। ਕਿਉਂਕਿ ਮਿੱਤਰੋ ਕਈਆਂ ਕੋਲੇ ਨਾ ਮੰਨ ਕੇ ਚੱਲੋ ਕੋਈ ਪਲਾਂਟ ਇਦਾਂ ਜਿਵੇਂ ਸ਼ਹਿਰਾਂ ਦੇ ਵਿੱਚ ਰਹਿੰਦੇ ਜਾਂ ਜਿਨ੍ਹਾਂ ਕੋਲੇ ਘਰਾਂ ਦੇ ਵਿੱਚ ਜ਼ਿਆਦਾ ਜਗ੍ਹਾ ਨਹੀਂ, ਬਾਈ ਤੁਸੀਂ ਨਾ ਕੋਈ ਜਿੱਦਾਂ ਇਦਾਂ ਦੀ ਕੋਈ ਬਾਲਟੀਆਂ ਹੁੰਦੀਆਂ ਪਲਾਸਟਿਕ ਦੀਆਂ, ਉਹ ਜਾਂ ਯਾਰ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਜ਼ਰੂਰ ਉਗਾ ਕੇ ਰੱਖਿਆ ਕਰੋ। ਆਪਾਂ ਏਰੀਆਂ ਦੇ ਵੀ ਤੁਸੀਂ ਬਾਜ਼ਾਰ ਚੋਂ ਹੀ ਖਰੀਦਣਾ, ਕਿਉਂ ਬਾਈ?
ਹਾਂਜੀ ਹਾਂਜੀ
ਤੇ ਤੁਸੀਂ ਇਹ ਜਿਹੜੀਆਂ ਚੀਜ਼ਾਂ ਇਹ ਮੇਰੇ ਹਿਸਾਬ ਨਾਲ ਕੋਈ ਪੰਦਰਾਂ ਵੀਹ ਰੁਪਏ ਦਾ ਜਿਹੜਾ ਪੈਕਟ ਮਿਲ ਜਾਂਦਾ ਤੁਹਾਨੂੰ ਬੀਜਾਂ ਵਾਲੀ ਦੁਕਾਨ ਦੇ ਤੋਂ। ਤੇ ਜਿਹੜੇ ਇਹਦੇ ਗੁਣ ਆ ਨਾ ਉਹ ਤੁਸੀਂ ਦੇਖੋ। ਹੁਣ ਬਾਈ ਨੇ ਤੈਨੂੰ ਦੱਸਤਾ ਵੀ ਤੁਹਾਡੀ ਖੂਨ ਦੀ ਕਮੀ ਪੂਰੀ ਕਰਦੇ, ਚਿਹਰੇ ਤੇ ਤੁਹਾਡੀ ਗਲੋ ਆਊਗੀ। ਹੁਣ ਇਹਦੀਆਂ ਬਾਈ ਆਪਣੀਆਂ ਭੈਣਾਂ ਜਿਹੜੀਆਂ ਕਿਉਂਕਿ ਕਰੀਮਾਂ ਕਰੂਮਾਂ ਲਾਉਂਦੀਆਂ, ਪਰ ਜਿਹੜੇ ਆਹ ਚੀਜ਼ਾਂ ਨੈਚੁਰਲ ਚੀਜ਼ਾਂ ਆਪਾਂ ਭੁੱਲਦੇ ਜਾ ਰਹੇ ਹਾਂ ਹਨਾ।
ਹਾਂਜੀ ਹਾਂਜੀ। ਹਾਂ ਹਾਂ, ਇਹ ਨੇਚਰਲ ਨੈਚੁਰਲ ਚੀਜ਼ਾਂ ਨਾਲੇ ਖਾਣ ਦਾ, ਨਾਲੇ ਇਹਦਾ ਟੇਸਟ ਖਾਣ ਦਾ, ਨਾਲੇ ਇਹਦਾ ਆਪ ਨੂੰ।
ਹਾਂ, ਕਿਉਂਕਿ ਤੁਸੀਂ ਨਾ ਮੈਂ ਆਪ ਖੁਦ ਵਰਤਦਾ ਇਹਨੂੰ ਬਰੀਕ ਬਰੀਕ ਕੱਟ ਕੇ ਨਾ ਦਹੀਂ ਦੇ ਵਿੱਚ ਪਾ ਕੇ ਇਹਦਾ ਮਿੱਠਾ ਬੜਾ ਨਾ, ਇਹ ਮਿੱਠਾ ਬਹੁਤ ਚੁਕੰਦਰ ਜਿਹੜੀ।
ਹਾਂਜੀ, ਮਿੱਠਾ ਬਹੁਤ ਹੈ ਇਹ। ਇਹ ਤੇ ਦੇਸੀ ਹੈ ਜੀ ਇਹਦੇ ਚੁਕੰਦਰ ਇਹ।
ਹਾਂ
ਇੱਕ ਤਾਂ ਬਾਜ਼ਾਰ ਚ ਆਉਂਦੇ ਨਾ ਦੂਜੇ ਉਹ ਕਾਲੇ ਜਿਹੇ ਏਡੇ ਏਡੇ, ਉਹ ਉਹ ਖਾਣ ਦਾ ਟੇਸਟ ਤੇ ਇਹਦਾ ਖਾਣ ਦਾ ਟੇਸਟ, ਤੁਸੀਂ ਕੱਚਾ ਜਿਵੇਂ ਆਪਾਂ ਸ਼ਲਗਮ ਖਾਂਦੇ ਹਾਂ ਗੋਂਗਲੂ, ਉਸ ਤਰ੍ਹਾਂ ਵੀ ਖਾ ਸਕਦੇ ਆ, ਮਿਠਾਸ ਆ।
ਹਾਂ, ਮਿਠਾਸ ਹੁੰਦਾ, ਕਿਉਂਕਿ ਆਮ ਨਾ ਜ਼ਿਆਦਾ ਤਾਂ ਮੇਰੇ ਹਿਸਾਬ ਨਾਲ ਜਿੰਨਾ ਕਿ ਮੇਰੇ ਦਿਮਾਗ ਨਾਲ ਬਹੁਤ ਖਾਂਦੇ ਵੀ ਹੈ, ਜਦੋਂ ਮੰਡੀ ਦੇ ਵਿੱਚ ਆ ਕੇ ਅਕਸਰ ਚੀਜ਼ ਵਿਕਦੀ ਹੈ ਤੇ ਦਹੀਂ ਭੱਲਿਆਂ ਦੇ ਵਿੱਚ ਆਮ ਜ਼ਿਆਦਾ ਪਾਉਂਦੇ।
ਹਾਂਜੀ ਹਾਂਜੀ। ਖਾਂਦੇ ਵਿਕਦੀ ਹੈ, ਵਿਕਦੀ ਪੈਂਦੇ ਪੈਂਦੇ।
ਦਹੀਂ ਭੱਲਿਆਂ ਦੇ ਵਿੱਚ ਨਾ ਮੈਂ ਸਪੈਸ਼ਲ ਕਹਿੰਦਾ ਨਾ ਬਈ ਮੈਂ ਆਪਾਂ ਨੂੰ ਚੁਕੰਦਰ ਜ਼ਰੂਰ ਪਾ ਕੇ ਦਿਓ ਨਾ।
ਹਾਂਜੀ ਹਾਂਜੀ ਹਾਂਜੀ। ਇਹ ਦਵਾਈਆਂ ਵਾਸਤੇ ਬਹੁਤ ਵਰਤਿਆ ਜਾਂਦਾ ਜੀ, ਜਾਂ ਦਵਾਈਆਂ ਵਾਸਤੇ ਬਹੁਤ ਜ਼ਿਆਦਾ ਵਰਤੇ ਲੱਗੇ ਪਏ।
ਹਾਂ, ਦਵਾਈ ਜਾਂਦੇ ਹੀ ਦਵਾਈਆਂ ਵਾਸਤੇ ਮੇਨ। ਇੱਧਰ ਇਹ ਬਾਈ ਮਿਰਚ ਜਿਹੜੀ ਕਿਹੜੀ ਹੈ, ਇਹ ਜਿਹੜੀ ਗੂੜੀ ਹਰੀ ਹੈ ਕਿ ਚਾਰੀ ਹੈ ਕਿ ਕਿਹੜੀ ਵੱਜਦੀ ਹੈ?
ਨਹੀਂ, ਇਹ ਬਰੀਕ ਐਡੀ ਐਡੀ ਹੈ, ਬਰੀਕ।
ਅੱਛਾ, ਬਰੀਕ ਮਿਰਚ ਵੱਜਦੀ ਹੈ, ਠੀਕ ਹੈ, ਕਰ ਦੇ ਬੰਦ।
ਆਹ ਸ਼ਿਮਲਾ।
ਸਾਰੀ ਜਿਹੜੀ ਤੁਸੀਂ ਲਾਈਨ ਦੇਖ ਰਹੇ ਹੋ, ਕਿਉਂਕਿ ਬਾਈ ਹੁਣ ਨਾ ਇੱਕ ਦੋ ਬਾਰਿਸ਼ਾਂ ਹੀ ਪਿੱਛੋਂ ਆਉਂਗਾ ਤੇ ਗੰਦ ਗੁੰਦ ਜਿਹਾ ਹੋ ਗਿਆ, ਤੇ ਆਹ ਦੇਖੋ ਤੁਸੀਂ ਜਿਹੜੀ ਸ਼ਿਮਲਾ ਮਿਰਚ ਬਾਈ ਤਿਆਰ ਹੈ ਇਸ ਟਾਈਮ, ਜਿਹੜੀ ਨੈਚੁਰਲ, ਜਿਹੜੀ ਬਿਨਾਂ ਰੇਹ ਸਪਰੇ ਤੋਂ ਤਿਆਰ ਹੋ ਰਹੀ ਹੈ ਨਾ। ਤੇ ਆਹ ਬਾਈ ਕੋਲੋਂ ਤੁਹਾਨੂੰ ਜਿਹੜੀ ਚੀਜ਼ ਮਿਲ ਜੂਗੀ ਤੇ ਤੁਸੀਂ ਬਾਈ ਕਿਸੇ ਵੀ ਬੀਜ ਦੀ ਜਾਣਕਾਰੀ ਵੀ ਲੈਣੀ ਤੇ ਬਾਈ ਨੂੰ ਫੋਨ ਮਾਰਨਾ ਤੇ ਬਾਈ ਜ਼ਰੂਰ ਦਰਸ਼ਕਾਂ ਨੂੰ ਦੱਸਣਾ, ਭਲਾ ਕਰਨਾ ਆਪਾਂ ਬੀਜਾਂ ਬਾਰੇ।
ਹਾਂਜੀ, ਆਹ ਚੱਪੜ ਟਿੰਡਾ ਜੀ।
ਅੱਛਾ, ਇਹ ਚੱਪਣ ਟਿੰਡੋ ਆ ਗਈ ਬਾਈ। ਚੱਪਣ ਟਿੰਡੋ ਜਿਹੜੀ ਹੁਣ ਬਾਜ਼ਾਰ ਦੇ ਵਿੱਚ ਹੋਲਸੇਲ ਦਾ ਜਿਹੜਾ ਰੇਟ ਚੱਲੀ ਜਾਂਦਾ ਪੰਦਰਾਂ ਵੀਹ ਰੁਪਏ ਬਾਈ ਚੱਲੀ ਜਾਂਦਾ ਅਗੇਤੀ ਜਿਹੜੀ ਚੱਪਣ ਟਿੰਡੋ ਆ, ਕਿਉਂਕਿ ਉਦੋਂ ਗਾਂਹ ਬਾਈ ਇਹਦੀ ਕੋਈ ਵੈਲਿਊ ਜਿਹੜੀ ਖਾਸ ਰਹੇ, ਉਸ ਤੋਂ ਬਾਅਦ ਜਿਹੜੇ ਦੇਸੀ ਟਿੰਡੇ ਚੱਲ ਪੈਂਦੇ ਹਨ।
ਆਹ ਦੇਸੀ ਟਿੰਡਾ ਚੱਲ ਪੈਂਦਾ ਜੀ।
ਹਾਂ, ਇੱਧਰ ਸਾਰੀ ਤੁਸੀਂ ਬੈਂਗਣੀ ਦੇਖ ਰਹੇ ਹੋ।
ਆਹ ਬੈਂਗਣੀ ਬੂਟਾ, ਉਹ ਬੈਂਗਣੀ ਹੱਲ ਲੱਗੀ ਪਈ ਉਹ।
ਅੱਛਾ, ਇਹ ਵੀ ਬਾਈ ਅਕਤੂਬਰ ਦੇ ਵਿੱਚ ਹੀ ਲੱਗੇ ਆ ਸਾਰੇ ਬੀਜ ਜਿਹੜੇ।
ਇਹ ਸਾਰੇ ਅਕਤੂਬਰ ਤੇ ਇਹ ਮੈਂ ਆਪ ਦੀ ਪਨੀਰੀ ਲਿਆ ਕੇ ਬੀ ਆਪ ਲਾਇਆ ਮੈਂ।
ਅੱਛਾ, ਆਹ ਤੁਸੀਂ ਮਿੱਤਰੋ ਜਿਹੜਾ ਫਲ ਦੇਖੋ, ਠੀਕ ਆ, ਪੂਰਾ ਜਿਹੜਾ ਬੈਂਗਣੀ ਦਾ ਫਲ ਭਰਿਆ ਹੋਇਆ ਬਾਈ।
ਆਹ ਵੇਖੋ ਜੀ, ਆਹ ਲੱਗੇ ਪਏ ਆ ਵਿਚਾਰੇ।
ਇਹਦੇ ਵਿੱਚ ਨਾ ਦਰਸ਼ਕਾਂ ਨੂੰ ਇਹ ਦੱਸ, ਇਹ ਬਾਈ ਸਪਰੇਅ ਤੋਂ ਬਿਨਾਂ ਨਾ, ਹਾਂ ਤੇ ਪਹਿਲਾਂ ਤੁਸੀਂ ਆਹ ਦੇਖ ਲਓ ਬੈਂਗਣੀ ਜਿਹੜੀ ਤਿਆਰ ਹੈ, ਸਪਰੇਅ ਤੋਂ ਬਿਨਾਂ ਬਾਈ ਕਹਿੰਦੇ ਤਿਆਰ ਨਹੀਂ ਹੁੰਦੀ। ਇਹਦਾ ਬਾਈ ਨੁਕਤਾ ਕੋਈ ਦੱਸ, ਜੇ ਸਪਰੇਅ ਨਾ ਕਰਨੀ ਪਵੇ, ਕੀੜਾ ਨਾ ਸੁੰਡੀ ਨਾ ਪਵੇ।
ਹਾਂਜੀ ਬਾਈ, ਹਾਂਜੀ। ਇਹ ਵੀਰੇ ਜੇ ਆਪਾਂ ਵੱਡੇ ਪੱਧਰ ਤੇ ਆਪਾਂ ਕਰਨੀ ਆ, ਫਿਰ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਪਊਗੀ।
ਹਾਂ, ਪਊਗੀ। ਅੱਛਾ,
ਜੇ ਆਪਾਂ ਘਰੇ ਆਪਾਂ ਮੰਨ ਕੇ ਚੱਲ ਵੀ ਦਸ ਵੀਹ ਵੀਹ ਬੂਟੇ ਲਾਉਣੇ ਆਪਾਂ, ਉਹਦੇ ਤੇ ਸੁੰਡੀ ਨਹੀਂ ਪੈਂਦੀ।
ਹੂੰ,
ਸੁਬਾਹ ਤੁਸੀਂ ਜਿਹੜੇ ਸਵਾਹ ਹੁੰਦੀ ਆਪਣੀ ਘਰ ਦੀ, ਚੁੱਲ੍ਹੇ ਦੀ ਸਵਾਹ ਹੁੰਦੀ ਆ, ਸੁਬਾਹ ਪੰਜਾਂ ਦਿਨਾਂ ਛੇਆਂ ਦਿਨਾਂ ਬਾਅਦ ਸਵਾਹ ਦੇ ਨਾਲ ਪੂਰੇ ਕਾਲੇ ਕਰ ਦਿਓ ਉਹਨੂੰ।
ਸੁਆਹ ਘਰ ਦੇ ਚੁੱਲ੍ਹੇ ਦੀ ਸੁਆਹ। ਅੱਛਾ, ਪੂਰੇ ਕਾਲੇ ਕਰ ਦਿਓ
ਹਾਂ, ਪੂਰੇ ਕਾਲੇ ਕਰ, ਜਦੋਂ ਤਰੇਲ ਪਵੇ ਸੁਬਾਹ ਸੁਬਾਹ।
ਜਦੋਂ ਤਰੇਲ ਪੈ ਗਈ। ਹਾਂ, ਲੈ ਵੀ ਗੱਲ ਪੂਰੀ ਪੁਆਇੰਟ ਵਾਲੀ ਬਾਈ ਦੀ ਸੁਣੀ ਚੱਲਿਓ।
ਹਾਂ, ਤਰੇਲ ਦੇ ਨਾਲ ਆਪਾਂ ਪੂਰੇ ਕਾਲੇ ਕਰਤੇ।
ਜੇ ਤੁਸੀਂ ਬਿਨਾਂ ਰੇ ਸਪਰੇ ਤੋਂ ਬੈਂਗਣੀ ਖਾਣੀ ਚਾਹੁੰਦੇ ਥੋੜੇ ਲੈਵਲ ਤੇ, ਠੀਕ ਆ ਬਾਈ, ਸੁਆਹ ਨਾ ਮੰਨ ਕੇ ਚੱਲ ਆਪਾਂ ਇਹਨੂੰ ਪੂਰਾ ਕਾਲਾ ਕਰ ਦੇ।
ਹਾਂਜੀ ਹਾਂਜੀ। ਪੂਰੇ ਨੂੰ ਪੂਰਾ ਸਵਾਹ ਨਾਲ ਪੂਰਾ ਕਾਲਾ ਕਰ ਦੇਣਾ।
ਹਾਂ
ਪੰਜਾਂ ਛੇਆਂ ਦਿਨਾਂ ਬਾਅਦ ਮੰਨ ਕੇ ਚੱਲ ਵੀ ਸਵਾਹ ਲਹਿ ਗਈ ਨਾਲੋਂ, ਵੇਖ ਲਓ ਵੀ ਸਹੀ ਆ ਸਾਰਾ ਕੁਛ।
ਹਾਂ, ਹੂੰ,
ਪੰਦਰਾਂ ਦਿਨਾਂ ਬਾਅਦ ਫਿਰ ਇੱਕ ਵਾਰੀ ਕਰ ਦਿਓ, ਮਹੀਨੇ 'ਚ ਦੋ ਵਾਰੀ ਕਰ ਦਿਓ ਤੁਸੀਂ।
ਮਹੀਨੇ ਚ ਦੋ ਵਾਰੀ ਲੈ ਵੀ ਸਸਤਾ ਸੌਦਾ, ਕਿਤੋਂ ਮੁੱਲ ਨਹੀਂ ਲੈ ਕੇ ਆਉਣਾ, ਕਿਤੋਂ ਮੁੱਲ ਲੈ ਕੇ ਨਹੀਂ।
ਹਾਂ, ਜਮਾਂ ਸਸਤਾ, ਕੁਛ ਨਹੀਂ, ਕੁਛ ਵੀ ਨਹੀਂ। ਹਾਂ, ਬਸ ਇਹਦੇ ਤੇ ਉਹ ਸਪਰੇਆਂ ਨਾਲ, ਸਪਰੇਅ ਤੋਂ ਬਗੈਰ ਬਚਦੀ ਨਹੀਂ ਇਹ।
ਸੁਆਹ ਆਪਣੇ ਹਰੇਕ ਘਰੇ ਪਈ ਹੈ, ਸਪਰੇਅ ਤੋਂ ਬਗੈਰ ਨਹੀਂ ਬਚਦੀ।
ਹਾਂ, ਸੁੰਡੀ ਇਹਨੂੰ ਇੰਨੀ ਪੈਂਦੀ ਹੈ, ਸੁੰਡੀ ਤੈਨੂੰ ਇੰਨੀ, ਅਸੀਂ ਵੈਸੇ ਇਹਨੂੰ
ਹੂੰ,
ਜੇ ਆਪਾਂ ਇਹਦੇ ਵਿੱਚ ਨਿੰਮ ਆਪਣੇ ਤਾਂ ਆਮ ਘਰਾਂ 'ਚ ਮਿਲ ਜਾਂਦੀ ਆ।
ਨਿੰਮ ਹੈਗੀ। ਹਾਂ,
ਹਾਂਜੀ, ਨਿੰਮਾਂ ਮਿਲ ਜਾਂਦੀਆਂ, ਗੰਢਾ, ਲਸਣ, ਹਰੀਆਂ ਮਿਰਚਾਂ, ਉਹਨੂੰ ਪੂਰਾ ਬਣਾ ਕੇ ਕੁੱਟ ਕੇ ਇੰਨਾ ਸਾਰਾ ਪਾਣੀ ਬਣਾ ਲਓ ਉਹਦਾ।
ਹੂੰ ਹੂੰ, ਅੱਛਾ ਅੱਛਾ, ਉਹਦਾ ਪਾਣੀ ਬਣਾ ਲਿਆ।
ਪਾਣੀ ਬਣਾ ਲਓ, ਪਾਣੀ ਬਣਾ ਲਿਆ ਕੁੱਟ ਕੇ, ਗੰਢਾ, ਲਸਣ, ਹਰੀਆਂ ਮਿਰਚਾਂ ਵਾਹਵਾ ਸਾਰੀਆਂ ਲੈ ਕੇ ਤੇ ਇੰਨੇ ਸਾਰੇ ਪੱਤੇ ਲੈ ਕੇ ਆਪਾਂ ਗਟੋਲੀਆਂ ਸਨੇ ਲੈ ਲੈਣੇ ਨਿੰਮ ਦੀਆਂ ਗਟੋਲੀਆਂ ਸਨੇ, ਉਹਨੂੰ ਬਣਾ ਕੇ ਪਾਣੀ ਵਿੱਚ ਵਾਹਵਾ ਸਾਰਾ ਪਾਣੀ ਪਾ ਕੇ ਪੂਰਾ ਕੌੜਾ ਹੋ ਗਿਆ, ਉਹ ਤੇ ਚੌਥੇ ਪੰਜਵੇਂ ਦੇ ਵਿੱਚ ਸਪਰੇਅ ਕਰ ਦਿਓ ਬੋਤਲ ਪੰਪ ਨਾਲ।
ਹੂੰ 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 ਕੌੜਾ ਹੋ ਗਿਆ। ਅੱਛਾ, ਉਹ ਛੋਟੇ ਪੰਪ ਵਾਲੇ ਨਾਲ ਹੀ ਕਰ ਦਈਏ।
ਜਾਂ ਆਪਣੇ ਦਸ ਬੂਟੇ ਤਾਂ ਆਪਾਂ ਪੰਪ ਨਾਲ ਵੀ ਕਰ ਸਕਦੇ ਹਾਂ, ਉਹ ਸਪਰੇਅ ਕਰ ਦਿਓ, ਉਹ ਸੁੰਡੀ ਨਹੀਂ ਪੈਣ ਦਿੰਦੀ ਬਸ।
ਹਾਂ, ਸਹੀ ਹੈ। ਲੈ ਵੀ ਆਹ ਦੋ ਨੁਕਤੇ ਜਿਹੜੇ ਤੁਹਾਨੂੰ ਫ੍ਰੀ ਦੇ ਆ, ਕਿਤੇ ਤੁਸੀਂ ਪੈਸਟੀਸਾਈਡ ਦੁਕਾਨ ਤੇ ਨਹੀਂ ਜਾਣਾ, ਕਿਤੇ ਤੁਸੀਂ ਘਰ ਤੋਂ ਬਾਹਰ ਨਹੀਂ ਜਾਣਾ, ਜਿਹੜੀਆਂ ਨੈਚੁਰਲ ਚੀਜ਼ਾਂ।
ਹਾਂਜੀ
ਪਹਿਲਾ ਪੁਆਇੰਟ ਆ ਜਿਹੜਾ ਜੇ ਘਰ ਦੇ ਲਈ ਆ, ਜੇ ਤੁਹਾਨੂੰ ਸੁੰਡੀ ਤੋਂ ਬਿਨਾਂ ਜਿਹੜੀ ਬੈਂਗਣੀ ਖਾਣੀ, ਤੁਸੀਂ ਸੁਆਹ ਨਾ ਬਾਈ ਜੇ ਸਵੇਰੇ ਤਰੇਲ ਪੈ ਗਈ ਹੈ, ਉਹਨੂੰ ਗੱਚੋ ਗੱਚ ਕਰ ਦੇਣਾ, ਹਨਾ ਬਾਈ।
ਹਾਂਜੀ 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 ਕੱਚੋ
ਦੂਜੇ ਨੰਬਰ ਤੇ ਜਿਹੜੀ ਲਸਣ ਆ, ਪਿਆਜ਼ ਹੋ ਗਿਆ ਤੇ ਨਿੰਮ ਦੇ ਪੱਤੇ, ਗਟੋਲੀਆਂ, ਉਹਨੂੰ ਜਿਹੜਾ ਪਾਣੀ ਕੌੜਾ ਪਾਣੀ ਬਣਾ ਕੇ ਉਹਨੂੰ ਮੰਨ ਕੇ ਚੱਲ ਇੱਕ ਬੋਤਲ ਜੇ ਪੈਪਸੀ ਵਾਲੀ ਵੀ ਭਰ ਲਈ, ਕੋਕ ਵਾਲੀ ਹੈ, ਤੇ ਉਹ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਦਸ ਵਾਰੀ ਹੋ ਜੂ ਵੀਰੇ, ਪੰਜ ਸੱਤ ਬੂਟੇ, ਜੇ ਪੰਜ ਸੱਤ ਬੂਟੇ ਇੰਨਾ।
ਹਾਂਜੀ, ਕੌੜਾ ਪਾਣੀ। ਹਾਂਜੀ ਹਾਂਜੀ ਹਾਂਜੀ, ਮਹੀਨੇ 'ਚ ਦਸ ਵਾਰੀ। ਹਾਂਜੀ ਹਾਂਜੀ। ਪੰਜਾ ਉਹਦਾ ਤਾਂ ਆਪਾਂ ਨੂੰ ਕਿਹੜਾ ਵੀ ਜ਼ਹਿਰ ਆਪਣੀ, ਉਹ ਤਾਂ ਨਿੰਮ ਦਾ ਪਾਣੀ ਆ, ਉਹ ਧੋ ਲੈਣੀ ਆਪਾਂ, ਵੈਂਗਣੀ ਤੋੜ ਲੈਣੀ, ਧੋ ਲੈਣੀ ਆਪਾਂ।
ਹਾਂ, ਨਿੰਮ ਦਾ ਪਾਣੀ ਹੈ। ਹਾਂ, ਕਿਉਂਕਿ ਜਿਹੜੀ ਬੈਂਗਣੀ ਇਦਾਂ ਦੀ ਕਿਸਮ ਹੈ, ਜੇ ਵੱਡੇ ਪੱਧਰ ਤੇ ਇਹਦਾ ਲੈਵਲ ਹੋਣਾ, ਇਹ ਸਪਰੇਅ ਤੋਂ ਬਿਨਾਂ ਜਿਹੜੀ ਨਹੀਂ ਬਚ ਸਕਦੀ, ਹਨਾ, ਕਿਉਂਕਿ ਨੁਕਤਾ ਜਿਹੜਾ ਉਹ ਛੋਟੇ ਲੈਵਲ ਤੇ ਹੋ ਸਕਦਾ, ਵੱਡੇ ਲੈਵਲ ਤੇ ਨਹੀਂ ਹੋ ਸਕਦਾ।
ਨਹੀਂ ਬਚਦੀ, ਹਾਂ, ਨਹੀਂ ਬਚਦੀ। ਛੋਟ, ਹਾਂ, ਵੱਡੇ ਲੈਵਲ ਤੇ ਨਹੀਂ ਹੋ ਸਕਦਾ। ਤੇ
ਤੇ ਆਹ ਬਈ ਆਹ ਜਿਹੜਾ ਮਾਣੋ ਪੇਠਾ ਕਹਿੰਦੇ ਇਹਨੂੰ, ਲੰਮਾ, ਇਹਨੂੰ ਜਿਹੜਾ ਵੀ ਆਮ ਤੌਰ ਤੇ ਪਹਾੜੀ ਪੇਠਾ ਹੀ ਬੋਲ ਦਿੰਦੇ ਆ ਨਾ, ਇਹ ਲਾ ਵੀ ਪਹਿਲਾਂ ਤੁਸੀਂ ਹਾਂ, ਜੁਗਨੀ ਵੀ ਕਹਿ ਦਿੰਦੇ।
ਇਹਨੂੰ ਕਈ ਵੈਰਾਈਟੀਆਂ ਜੁਗਨੀ ਵੀ ਕਹਿੰਦੇ ਨੇ।
ਤੁਸੀਂ ਆਹ ਪੇਠਾ ਚੈੱਕ ਕਰੋ, ਜਿਵੇਂ ਤੁਸੀਂ ਹੁੰਦਾ ਨਾ ਇੱਕ ਖੀਰਾ ਚੈਨ ਵਾਲਾ ਖੀਰਾ, ਉਦਾਂ ਦੀ ਕਿਸਮ ਹੈ।
ਹਾਂਜੀ, ਇਹ ਆਪਾਂ ਮੈਂ ਤਾਂ ਵੈਸੇ ਹੀ ਕਹਿੰਦੇ
ਆਹ ਤੁਸੀਂ ਦੇਖ ਲਓ, ਠੀਕ ਹੈ ਬਾਈ। ਇਹਦਾ ਟੇਸਟ ਦੂਜੇ ਨਾਲੋਂ ਕੀ ਫਰਕ ਹੁੰਦਾ?
ਨਹੀਂ, ਉਹ ਟੇਸਟ ਦਾ ਵੱਖਰਾ ਹੁੰਦਾ, ਇਹ ਟੇਸਟ ਹੋਰ ਹੁੰਦਾ।
ਅੱਛਾ, ਠੀਕ ਹੈ। ਇਹਨੂੰ ਜੁਗਨੀ ਪੇਠਾ ਕਹਿ ਦਿੰਦੇ ਆ ਬਈ ਆਮ ਆਪਣੇ ਹੁਣ ਨਾ ਮੰਡੀਕਰਨ ਦੇ ਵਿੱਚ ਜਿਹੜਾ
ਇਹਦਾ ਆਪਾਂ ਇੱਕ ਹਿਸਾਬ ਦੇ ਆਪਾਂ ਆਪਣੇ ਵੱਡੇ ਗੋਲ ਪਿੱਠ ਦੀ ਭੈਣ ਵੀ ਕਹਿ ਸਕਦੇ ਆਪਾਂ,
ਹਾਂ ਗੋਲ ਗੋਲ ਪੇਠੇ ਦੀ ਅਸਲ ਦੇ ਵਿੱਚ ਜੇ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਗੋਲ ਪੇਠੇ ਦੀ ਜਿਹੜੀ ਇਹ ਛੋਟੀ ਭੈਣ ਵੱਜਦੀ ਹੈ, ਠੀਕ ਹੈ।
ਛੋਟੀ ਭੈਣ ਵੱਜਦੀ ਹੈ।
ਇਹਨੂੰ ਜੁਗਨੀ ਪੇਠਾ, ਮਾਣੋ ਪੇਠਾ ਵੀ ਕੋਈ ਅੱਡੋ ਅੱਡ ਨਾਮ ਧਰੇ ਹੋਏ ਮੰਡੀਆਂ ਦੇ ਵਿੱਚ, ਠੀਕ ਹੈ।
ਹਾਂਜੀ ਹਾਂਜੀ,
ਜਿਹੜਾ ਮੰਡੀ ਦੇ ਵਿੱਚ ਬਾਈ ਪੰਦਰਾਂ ਵੀਹ ਰੁਪਏ ਜਿਹੜਾ ਕਿਲੋ ਵਿਕੀ ਜਾਂਦਾ, ਠੀਕ ਹੈ।
ਬਸ ਹਾਂ ਇੰਨਾ ਕੀ ਹੈ ਜੀ।
ਤੇ ਬਾਈ ਕੋਲੇ ਉਹ ਵੈਰਾਈਟੀਆਂ ਅੱਜ ਅਵੇਲੇਬਲ ਹੈ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਆਉਣੀਆਂ।
ਆਹ ਆ ਕੇ ਚੂਚੂ ਜੀ, ਆਹ ਚੂਚੂ ਆ ਗਈ ਜੀ, ਜਿਹੜਾ ਆਪਣੇ ਚੂਚੂ ਨਾਲ ਦੇ ਏਡੇ ਨਿੱਕੇ ਚੂਚੂ ਵੈਂਗਣਾ, ਸਾਰਾ ਚੂਚੂ ਦਾ ਹੈਗਾ।
ਅੱਛਾ, ਚੂਚੇ ਚੂਚੇ ਵੈਂਗਣ ਬਰੀਕ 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 ਆਉਣੇ ਬਸ। ਇਹ ਤੇ ਬਾਈ ਜਿਹੜਾ ਆਪਾਂ ਘਰ ਦੇ ਵਿੱਚ ਉਹੀ ਤਜਰਬਾ ਕਰ ਸਕਦੇ।
ਹਾਂ ਹਾਂ, ਇਹ ਸਾਰਾ ਵੈਂਗਣੀ ਬਤਾਊ ਚੂਚੂ ਸਾਰਾ ਉਹ ਜਿਹੜਾ ਘਰ ਦਾ ਨੁਕਤਾ ਸੀ ਉਹੀ ਹੈ ਜੀ।
ਠੀਕ ਆ ਜੀ। ਲੈ ਵੀ
ਆਹ ਵੇ ਫੁੱਲ ਲੱਗੇ ਪਏ, ਬਸ ਇਹਨਾਂ ਨੂੰ ਵੀਹਾਂ ਪੱਚੀਆਂ ਦਿਨਾਂ ਚ ਤਿਆਰ ਹੋ ਜਾਣ।
ਸਾਰਾ ਤਿਆਰ ਹੈ।
ਇਹ ਥੱਲੇ ਵੀ ਲੱਗ ਜਾਣ, ਲੱਗ ਲੱਗ ਜਾਣਗੇ ਹੌਲੀ ਹੌਲੀ ਇਹ।
ਤੇ ਲੈ ਬਾਈ ਕੋਲੇ ਨਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਕਿੱਲਾ ਸਵਾ ਕਿੱਲਾ ਜਿਹੜਾ ਥਾਂ ਦੇ ਸਬਜ਼ੀ ਹੈ, ਤੇ ਮੈਂ ਤੁਹਾਨੂੰ ਇਹੀ ਦੱਸਿਆ ਵੀ ਮੈਂ ਤੁਹਾਨੂੰ ਸਬਜ਼ੀਆਂ ਜਿਹੜੀਆਂ ਉਹੀ ਦਿਖਾਊਂਗਾ ਜਿਹੜੀਆਂ ਅਗੇਤੀਆਂ ਆਪਾਂ ਲਾਉਣ ਜਾ ਰਹੇ ਹਾਂ ਹੁਣ, ਜਿਹੜੇ ਸੋਚ ਰਹੇ ਹਾਂ ਵੀ ਕੁਛ ਲਾ ਦਈਏ ਵੱਲਾ ਬੁੱਲਾ, ਤੇ ਬਾਈ ਕੋਲੇ ਅਵੇਲੇਬਲ ਤਿਆਰ ਆ ਇਸ ਟਾਈਮ, ਠੀਕ ਹੈ। ਬਾਈ ਨੰਬਰ ਦੱਸ ਦੇ, ਵੈਸੇ ਆਪਾਂ ਸਕਰੀਨ ਤੇ ਵੀ ਚੱਲਦਾ ਰੂ, ਤੇ ਇੱਕ ਵਾਰੀ ਨੰਬਰ ਤੂੰ ਬੋਲ ਕੇ ਦੱਸ ਦਿਆ ਦਾ।
ਅਠਾਨਵੇਂ ਇੱਕ ਸੌ ਪੰਤਾਲੀ ਉਨਾਹਠ ਸੱਤ ਸੌ ਬਾਹਠ।
ਹਾਂਜੀ, ਲੈ ਵੀ ਬਾਈ ਦਾ ਜਿਹੜਾ ਨੰਬਰ ਤੁਸੀਂ ਨੋਟ ਕਰ ਲਿਆ, ਸਕਰੀਨ ਤੇ ਵੀ ਚੱਲ ਰਿਹਾ। ਤੇ ਬਾਈ ਦਾ ਜਿਹੜਾ ਫਿਰੋਜ਼ਪੁਰ ਇਲਾਕਾ ਆ ਗਿਆ, ਝੰਡੇ ਵਾਲਾ ਹੀ ਨਾ, ਝੰਡੂ ਵਾਲਾ, ਝੰਡੂ ਵਾਲਾ ਪਿੰਡ ਆ ਗਿਆ, ਬਾਰਡਰ ਏਰੀਏ ਦੇ ਨੇੜਾ ਨੇੜੇ ਆ ਗਿਆ।
ਹਾਂ, ਝੰਡੂ ਵਾਲਾ ਜੀ।
ਤੇ ਬਾਈ ਦਾ ਬਾਈ ਕਿਵੇਂ ਕੰਮ ਲੱਗਿਆ ਤੇ ਕਮੈਂਟ ਬਾਈ ਜਰੂਰ ਕਰਨਾ, ਇਨਸਾਨੀਅਤ ਦੇ ਨਾਂ ਤੇ ਕਮੈਂਟ।
ਇੱਕ ਬਾਈ ਇੱਕ ਬਾਈ ਮੈਂ ਲੋਕਾਂ ਨੂੰ ਵੀ ਇਹੀ ਸੁਝਾਅ ਦੇਣਾ ਚਾਹੁੰਦਾ ਵੀ ਤੁਸੀਂ ਮੰਨ ਕੇ ਚਲੋ ਆਪਾਂ ਕਿੱਲਾ ਠੇਕੇ ਤੇ ਲੈ ਲੈਂਦੇ ਆ, ਸੱਠ ਹਜ਼ਾਰ ਠੇਕਾ ਹੋ ਗਿਆ ਆਪਣਾ, ਵੀਹ ਹਜ਼ਾਰ ਆਪਣਾ ਖਰਚਾ ਹੋ ਗਿਆ, ਪੱਚੀ ਹਜ਼ਾਰ ਹੋ ਖਰਚਾ, ਵੀਹ ਹਜ਼ਾਰ, ਅੱਸੀ ਹਜ਼ਾਰ ਤੇ ਆਪਾਂ ਜਾਂਦੇ ਆ।
ਹਾਂਜੀ, ਬਿਲਕੁਲ ਜੀ, ਹੋ ਗਿਆ। ਹੂੰ
ਆਪਾਂ ਇੱਕ ਹੀ ਫਸਲ ਲਾ ਦਿੰਦੇ ਆ ਵੀ ਚੱਲ ਗੋਭੀ ਤੁੰਨ ਦਿਓ ਯਾਰ, ਗੋਭੀ ਲਾ ਦਿਓ।
ਹਾਂ,
ਗੋਭੀ ਦਾ ਐਤਕੀ ਤੁਹਾਨੂੰ ਪਤਾ ਹੀ ਕੀ ਹਾਲ ਆ, ਦੋ ਰੁਪਈਏ ਰੁਪਈਆ ਰੁਪਈਏ ਦੋ ਰੁਪਈਏ ਨੀ ਚੱਕਦਾ ਕੋਈ ਬਸ।
ਕੀ ਹਾਲ ਹੋਇਆ, ਕੁਛ ਵੀ ਨਹੀਂ। ਕੱਲ ਬਾਈ ਸੌ ਦੇ ਚਾਰ ਸੀ।
ਹਾਂ ਹਾਂ, ਗੋਭੀ ਦਾ ਦੋ ਮਹੀਨੇ ਗਏ ਇਸੇ ਹਾਲ ਆ।
ਹੂੰ
ਮੇਰੇ ਕੋਲ ਡੇਢ ਕਿੱਲਾ ਡੇਢ ਚ ਗੋਭੀ ਇੰਨੀ ਕੁ ਲੱਗੀ ਆ, ਵੇਖੋ ਕਨਾਲ ਲੱਗੀ ਆ।
ਠੀਕ ਆ।
ਬਾਅਦ ਜੇ ਦੋ ਰੁਪਈਏ ਵਿਕੀ ਤਾਂ ਵੀ ਆਪਾਂ ਨੂੰ ਕੋਈ ਗੱਲ ਨਹੀਂ। ਮੇਰੇ ਕੋਲ ਸਾਰੀਆਂ ਸਬਜ਼ੀਆਂ, ਕੋਈ ਸੱਤਰ ਰੁਪਏ ਵਿਕੀ ਜਾਂਦੀ, ਇੱਕ ਮਟਰ ਚਾਲੀ ਰੁਪਏ ਵਿਕੀ ਜਾਂਦਾ।
ਲੈ ਵੀ ਕੈਮਰਾ ਘੁਮਾ ਕੇ ਸਾਰ ਚਾਰ ਸਵੇਰੇ ਵਿਖਾ ਦੇ।
ਅੱਡੋ ਅੱਡ, ਹਾਂ, ਅੱਡੋ ਅੱਡ ਸਬਜ਼ੀਆਂ ਲਾਓ ਆਪਦੀਆਂ, ਅੱਡੋ ਅੱਡ ਸਬਜ਼ੀਆਂ ਲਾਓ। ਜੇ ਆਪਾਂ ਮਿਹਨਤ ਆਪਾਂ ਪੂਰੇ ਪੈਸੇ ਕਰਨੇ ਆਪਦੇ ਤਾਂ, ਤੇ ਜੇ ਆਪਾਂ ਮੰਨ ਲਿਆ ਇੱਕ ਫਸਲ ਤੇ ਬੈਠੇ, ਜਿਵੇਂ ਕਣਕ ਝੋਨਾ ਲਾਈ ਤਾਂ ਉਹ ਤਾਂ ਲਾਈ ਜਾਂਦੇ ਲੋਕ, ਦੁਨੀਆ ਲਾਈ ਜਾਂਦੀ ਹੈ।
ਸਹੀ ਗੱਲ, ਬਿਲਕੁਲ। ਬਾਕੀ ਬਾਈ ਮੈਂ ਪਹਿਲਾਂ ਵੀ ਗੱਲ ਕਹੀ ਸੀਗੀ, ਠੀਕ ਹੈ, ਕਿਉਂਕਿ ਪੰਜਾਬ ਦੇ ਵਿੱਚ ਇਦਾਂ ਦੀ ਮੈਂ ਵੀਡੀਓ ਦੇ ਵਿੱਚ ਵੀ ਇਹੀ ਗੱਲ ਬੋਲਦਾ ਬਾਈ, ਤੁਹਾਡੇ ਕੋਲੇ ਕੋਈ ਵੀ ਹੁਨਰ ਹੈ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਦਿਖਾਉਣ ਦਾ ਜਿਹੜਾ ਸ਼ੌਂਕ ਵੀ ਹੈਗਾ। ਤੇ ਬਾਈ ਮੇਰੀ ਵੀਡੀਓ ਦੇਖਦਾ ਸੀ, ਕਿਉਂਕਿ ਮੇਰੀ ਬਾਈ ਨਾਲ ਕੋਈ ਜਿਹੜੀ ਜਾਣ ਪਛਾਣ ਨਹੀਂ ਸੀ, ਐਵੇਂ ਸੀ ਬਾਈ ਤੂੰ ਮੇਰੀ ਵੀਡੀਓ ਦੇਖਦਾ ਸੀਗਾ, ਮੈਂ ਟੈਕਸ ਲਾਉਣਾ ਨਾ ਥੱਲੇ ਵੀ ਭਾਈ ਮੈਨੂੰ ਕੋਈ ਇਦਾਂ ਦਾ ਜਿਹੜਾ ਤੁਸੀਂ ਅਗਾਂਹ ਵਧੂ, ਕਿਉਂਕਿ ਇਦਾਂ ਦੇ ਜਿਹੜੇ ਕਿਸਾਨ ਆ ਨਾ ਵੀਰੇ, ਇਹ ਅਗਾਂਹ ਵਧੂ ਸੋਚ ਦੇ ਮਾਲਕ ਹੈ, ਇਹਨਾਂ ਤੋਂ ਸਿੱਖਿਆ ਲਵੋ, ਠੀਕ ਹੈ।
ਹਾਂਜੀ ਹਾਂਜੀ
ਬਾਈ ਨੇ ਕਿੰਨੀ ਜਿਹੜੀ ਤੀਹ ਕਿੱਲੇ ਜ਼ਮੀਨ ਹੈ ਵੀਰੇ ਆਪਦੀ, ਤੀਹ ਕਿੱਲੇ ਜ਼ਮੀਨ। ਮੈਂ ਅੱਗੇ ਬਾਈ ਸਾਡਾ ਥੋੜਾ ਜਿਹਾ ਜਿਹੜਾ ਇਲਾਕਾ ਪ੍ਰੋਫੈਸ਼ਨਲ, ਜਿਹਨੂੰ ਆਪਾਂ ਵੀ ਆਈ ਪੀ ਕਹਿ ਸਕਦੇ, ਠੀਕ ਹੈ।
ਹਾਂਜੀ ਹਾਂਜੀ ਹੈਗਾ ਵੀ ਅਸੀਂ ਫਿਰ
ਜੇ ਮੇਰੇ ਕੋਲੇ, ਮੈਂ ਖੁਦ ਦੀ ਗੱਲ ਕਰਦਾ, ਜੇ ਮੇਰੇ ਕੋਲੇ ਪੰਜ ਸੱਤ ਕਿੱਲੇ ਹੋ ਨਾ, ਮੈਂ ਮੈਨੂੰ ਲੱਗਦਾ ਵੀ ਚਿੱਟਾ ਕੁੜਤਾ ਪਜਾਮਾ ਪਾ ਕੇ ਫਿਰਦਾ ਰਹੂੰ, ਜਿਹੜੀ ਜੈਨੂਅਨ ਗੱਲ ਹੈ ਮਿੱਤਰੋ।
ਸਾਡੇ ਬਾਈ ਇੱਥੇ ਨਾ ਡੇਢ ਡੇਢ ਸੌ ਕਿੱਲਾ ਬੰਦਿਆਂ ਕੋਲੇ ਪੈਲੀ ਹੈਗੀ ਆ।
ਹਾਂ,
ਉਹ ਭੋਰਾ ਵੀ ਉਹਦੇ ਚਾਕੜ ਬੰਦੇ ਚ ਨਾ, ਮੈਂ ਤੈਨੂੰ ਵਿਖਾ ਦੂੰ ਇੱਥੇ ਉਹ ਕੋਠੀਆਂ ਵਾਲੇ ਸਾਹਮਣੇ ਹੈਗੇ ਆ, ਜਿਹਦੇ ਕੋਲ ਸੌ ਸੌ ਕਿੱਲਾ, ਦੋ ਦੋ ਸੌ ਕਿੱਲਾ ਬੰਦੇ ਕੋਲੇ ਪੈਲੀ ਆ।
ਹੂੰ
ਭੋਰਾ ਵੀ ਆਕੜ ਨਹੀਂ ਜੇ ਸਾਨੂੰ ਨਾ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਤੁਹਾਡੇ ਉਧਰ ਸੰਗਰੂਰ ਇਹਦੇ ਚ ਜੇ ਕੋਈ ਕਿੱਲਾ ਉਹ ਆਖੋ ਆਖੋ ਮੈਂ ਤਾਂ ਬੰਦਾ ਮਾਰ ਦੂੰਗਾ।
ਮੈਂ ਉਹੀ ਕਹਿ ਰਿਹਾ ਵੀ ਇਹ ਇਹ ਜਿਹੜਾ ਧੌਣ ਦੇ ਵਿੱਚ ਕਿੱਲਾ ਨੇ, ਇਹ ਬਾਈ ਸਿਰਫ ਦੁਨੀਆ ਦੇ ਨਾਲ ਜਿਹੜਾ ਪਿਆਰ ਮੁਹੱਬਤ ਜਾਣੀ ਹੈ।
ਹਾਂ ਹਾਂ ਬਈ ਆਕੜ ਨਹੀਂ ਜਾਂਦੀ ਹੁੰਦੀ ਆਕੜ, ਹਾਂ ਪਿਆਰ ਮੁਹੱਬਤ ਜੇ ਆਪਾਂ ਮੰਨ ਲਾ ਮਰ ਤਾਂ ਕੀ ਤੱਕ ਕਦੋਂ ਜਾਣਾ ਬੰਦੇ ਨੇ, ਪਿਆਰ ਮੁਹੱਬਤ ਨਾਲ ਰਵਾਂਗੇ ਆਪਾਂ, ਸਾਰੀ ਉਮਰ ਬੰਦਾ ਯਾਦ ਰੱਖੂਗਾ ਬੰਦਾ ਆਪਾਂ ਨੂੰ ਵੀ ਹਾਂ ਵੀ ਬੰਦਾ ਸੀਗਾ ਯਾਰ।
ਹਾਂ, ਪਿਆਰ ਮੁਹੱਬਤ ਜਾਣਾ ਹਨਾ, ਕੋਈ ਪਤਾ ਨਹੀਂ, ਕੋਈ ਪਲ ਦਾ ਭਰੋਸਾ ਨਹੀਂ। ਸਹੀ ਗੱਲ ਹੈ।
ਜਿਹੜਾ ਆਕੜਿਆ ਬੰਦਾ ਮਰ ਜੂਗਾ, ਉਹ ਸਾਲਾ ਮਰ ਗਿਆ, ਧੱਕੇ ਖਾਵੇ, ਆਪਾਂ ਨੂੰ ਕੀ ਯਾਰ।
ਮਾਰ ਗਿਆ ਧੱਕੇ ਖਾਵੇ, ਉਹ ਕਹਿੰਦਾ ਉਹਦੀ ਪਿੱਠ ਪਿੱਛੇ ਵੀ ਜਿਹੜੀ ਕਹਿੰਦੇ ਹੁੰਦੇ ਆ ਵੀ ਬੁਰਾਈ ਹੁੰਦੀ ਹੈ।
ਹਾਂ, ਪਿੱਠ ਪਿੱਛੇ ਵੀ। ਹਾਂ,
ਲੈ ਵੀ ਬਾਈ ਦਾ ਜਿਹੜਾ ਕੰਮ ਕਿਵੇਂ ਲੱਗਿਆ ਤੇ ਬਾਈ ਤੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਬਾਈ ਨਾਲ ਫੋਨ ਨੰਬਰ ਚੱਕਣਾ ਤੁਸੀਂ, ਡਾਇਲ ਕਰਨਾ ਤੇ ਬਾਈ ਜੀ ਬਾਈ ਤੋਂ ਜਿਹੜਾ ਸੰਪਰਕ ਆ ਤੇ ਕਿਸੇ ਬੀਜ ਦੀ ਜਾਣਕਾਰੀ ਲੈਣੀ, ਕਿਸੇ ਸਬਜ਼ੀ ਦੀ, ਕਈ ਵਾਰੀ ਤੁਹਾਨੂੰ ਕੋਈ ਨੁਕਤਾ ਨਹੀਂ ਪਤਾ ਹੁੰਦਾ ਤੇ ਜਰੂਰ ਜਿਹੜਾ ਬਾਈ ਨਾਲ ਸੰਪਰਕ ਕਰਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰੋ ਤੇ ਜਰੂਰ ਆਪਦਾ ਜਿਹੜਾ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ।
ਹੈਲੋ, ਹਾਂ ਕੋਈ ਨਹੀਂ ਮਾਰਨਾ।